ਸ਼ੁਰੂਆਤ ਕਿੱਥੋਂ ਹੋਈ, ਕਿੱਥੇ ਮਨ 'ਚ ਗੱਲ ਆਈ ਕਿ ਲੋਕਾਂ ਨੂੰ ਮਕਾਨ ਦਈਏ? ਪਹਿਲਾਂ ਤੁਸੀਂ ਕਹਿੰਦੇ ਸੀ ਬਾਹਰ ਤੋਂ ਬਾਡੀ ਲੈ ਕੇ ਆਉਂਦੇ ਆ, ਫਿਰ ਲੇਡੀ ਬੱਚੇ ਸੀਗੇ ਉਹਨਾਂ ਨੂੰ ਆਪਾਂ ਜਿਹੜੀ ਸਿੱਖਿਆ ਦਿੰਦੇ ਸੀਗੇ, ਪਰ ਮਕਾਨ ਦੀ ਜਿਹੜੀ ਮਨ ਦੇ ਵਿੱਚ ਜਿਹੜੀ ਭਾਵਨਾ ਹੈ ਮਕਾਨ ਬਣਾ ਕੇ ਦਈਏ, ਕਿੱਥੋਂ ਆਈ?
ਕਈ ਸਾਲ ਪਹਿਲਾਂ ਦੀ ਗੱਲ ਹੈ ਕਿ ਮੈਂ ਰੋਪੜ ਗਿਆ ਸੀ ਉਦੋਂ, ਅਤੇ ਉੱਥੇ ਵੀ ਜਿਹੜੇ ਪਿੰਡ 'ਚ ਗਿਆ ਤਾਂ ਉਹ ਇੱਕ ਲੇਡੀ ਸੀ ਅਤੇ ਤਿੰਨ ਲੜਕੀਆਂ ਉਹਦੀਆਂ, ਦੋ ਲੜਕੀਆਂ ਹਾਇਰ ਸਟੱਡੀ ਪੜ੍ਹ ਰਹੀਆਂ ਸੀਗੀਆਂ, ਇੱਕ 10ਵੀਂ 'ਚ ਪੜ੍ਹ ਰਹੀ ਸੀ। ਅਤੇ ਜਿਹੜੀ ਮਦਰ ਉਹਨਾਂ ਦੀ ਉਹ ਵਿਡੋ ਸੀ, ਅਤੇ ਮਦਰ ਸਕੂਲ 'ਚ ਉਹਨੂੰ ਸਿਰਫ ਮਿਲਦਾ ਸੀ 4000 ਰੁਪਇਆ, ਸਿਰਫ ਉਹ ਖਾਣਾ ਬਣਾਉਣਾ, ਸਫਾਈ ਕਰਨੀ ਉਸੇ ਪਿੰਡ ਦੇ ਵਿੱਚ।
ਜੀ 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 ਜੀ।
ਅਤੇ ਉਹਨਾਂ ਨੇ ਪਿੰਡ ਨੇ ਮੈਨੂੰ ਅਪਰੋਚ ਕੀਤੀ ਵੀ ਇਹਨਾਂ ਦਾ ਕਰੀਏ। ਅੱਛਾ, ਦੋ ਰੂਮ ਦੇਖਿਆ ਜਾਏ ਤਾਂ ਘਰ ਸੀ ਉਹਨਾਂ ਦਾ, ਦੋ ਬੈੱਡਰੂਮ ਸੀਗੇ ਅਤੇ ਟੁੱਟੇ ਭੱਜੇ ਸੀਗੇ, ਲੇਕਿਨ ਉਹ ਕੋਈ ਅਮਰੀਕਾ ਦੀ ਸੀਗੀ ਕੋਈ ਲੇਡੀ, ਅਤੇ ਉਹਨੇ ਉਹਨੂੰ ਕਿਰਾਏ 'ਤੇ ਨਹੀਂ ਦਿੱਤਾ, ਰਹਿਣ ਨੂੰ ਦਿੱਤਾ ਹੋਇਆ ਸੀਗਾ। ਅਤੇ ਉਦੋਂ ਲੇਡੀ ਨੇ ਆ ਕੇ ਕਹਿ ਤਾ ਜੀ ਮਕਾਨ ਖਾਲੀ ਕਰੋ ਜੀ, ਮੈਨੂੰ ਹੁਣ ਮਕਾਨ ਚਾਹੀਦਾ।
ਓਹੋ,
ਹੁਣ ਉਹ ਲੇਡੀ ਕਿੱਥੇ ਜਾਏਗੀ ਜੀ? ਉਸ ਟਾਈਮ ਸਰਪੰਚ ਵੀ ਸਾਰੇ ਸੀ। ਮੈਂ ਕਿਹਾ ਜੀ ਲੇਡੀ ਨੂੰ ਬੁਲਾਓ। ਉਸੇ ਵੇਲੇ ਮੌਕੇ ਦੇ ਉੱਤੇ ਲੇਡੀ ਬੁਲਾਈ ਗਈ। ਉਹਨੂੰ ਪੁੱਛਿਆ, ਮੈਂ ਕਿਹਾ ਵੀ ਦੱਸੋ ਤੁਸੀਂ ਘਰ ਵੇਚਣਾ ਇਹ? ਕਹਿੰਦੀ ਅਸੀਂ ਵੇਚ ਦੇਣਾ। ਮੈਂ ਕਿਹਾ ਕਿੰਨੇ ਪੈਸੇ? ਉਹਨੇ ਦੱਸਿਆ ਵੀ ਇੰਨੇ ਪੈਸੇ। ਮੈਂ ਉਸੇ ਵੇਲੇ ਚੈੱਕ ਬੁੱਕ ਕੱਢੀ, ਮੈਂ ਮਕਾਨ ਹੀ ਖਰੀਦ ਲਿਆ।
ਤੇ ਮਕਾਨ ਹੀ ਖਰੀਦ ਕੇ ਦੇਤਾ।
ਮਕਾਨ ਖਰੀਦ ਕੇ ਮੈਂ ਕਿਹਾ ਲੈ ਬੀਬੀ ਹੁਣ ਤੈਨੂੰ ਇਹ ਮਕਾਨ ਤੇਰਾ ਹੋ ਗਿਆ, ਹੁਣ ਅਸੀਂ ਇਹਨੂੰ ਰੈਨੋਵੇਟ ਕਰਾਂਗੇ। ਉਹ ਦੀਵਾਲੀ ਵਾਲੇ ਦਿਨ ਮੈਂ ਉੱਥੇ ਗਿਆ ਅਤੇ ਮੈਂ ਉਹਨਾਂ ਨੂੰ ਚਾਬੀਆਂ ਦੇਣੀਆਂ ਸੀ, ਅਤੇ ਉਸ ਲਈ ਮੈਂ ਉਹਨੂੰ ਚਾਬੀਆਂ ਦਿੱਤੀਆਂ। ਉਸੇ ਦੇਖੋ ਜੀ ਉਹ ਲੇਡੀ ਅਤੇ ਉਹਨਾਂ ਦੀਆਂ ਬੱਚੀਆਂ, ਅੱਖਾਂ 'ਚੋਂ ਪਾਣੀ ਉਹਨਾਂ ਦੇ, ਅਤੇ ਮੀਡੀਆ ਵੀ ਰੋ ਪਿਆ, ਇੰਨੇ ਭਾਵੁਕ ਹੋ ਗਏ ਸਾਰੇ। ਅਤੇ ਮੈਂ ਕਿਹਾ ਵੀ ਭਾਈ ਕੀ ਗੱਲ ਹੋ ਗਈ? ਕਹਿੰਦੀ ਬੇਟੀ ਆਈ ਮੈਨੂੰ ਵੱਡੀ, ਕਹਿੰਦੀ ਅੰਕਲ, ਕਹਿੰਦੀ ਅਸੀਂ ਲਾਈਫ ਕਦੇ ਸੋਚਿਆ ਹੀ ਨਹੀਂ ਸੀ ਕਿ ਸਾਡਾ ਆਪਣਾ ਘਰ ਹੋਏਗਾ।
ਓਹੋ,
ਉੱਥੇ ਫਿਰ ਸਕੀਮ ਸਾਡੀ ਸ਼ੁਰੂ ਹੋਈ।
ਜਿਨ੍ਹਾਂ ਕੋਲ ਜੱਦੀ ਪੁਸ਼ਤੀ ਹੁੰਦੇ ਆ ਉਹਨਾਂ ਨੂੰ ਕਦਰ ਨਹੀਂ ਹੁੰਦੀ, ਪਰ ਜਿਨ੍ਹਾਂ ਕੋਲ ਨਹੀਂ ਹੁੰਦੇ ਉਹਨਾਂ ਵਾਸਤੇ ਤਾਂ ਬਹੁਤ ਬੜੀ ਦਾਤ ਹੈ ਇਹ।
ਕਦਰ ਨਹੀਂ ਹੁੰਦੀ। ਤਕਰੀਬਨ 1250 ਤੋਂ 1300 ਮਕਾਨ ਤਾਂ ਬਣਾ ਚੁੱਕੇ ਹਾਂ ਆਲਰੇਡੀ। ਜਿਸ ਤਰ੍ਹਾਂ ਹੁਣ ਪਿੱਛੇ ਹੜ੍ਹ ਆਏ ਸੀ ਅਤੇ ਜਿਹੜੇ ਪਾਣੀ ਕਾਫੀ ਆ ਗਿਆ ਅਤੇ ਪਾਣੀ ਦੇ ਵਿੱਚ ਸਾਡਾ ਬਹੁਤ ਨੁਕਸਾਨ ਹੋਇਆ, 5-6 ਡਿਸਟ੍ਰਿਕਟ ਦਾ ਨੁਕਸਾਨ ਹੋਇਆ। ਅਤੇ ਉਦੋਂ ਤੁਹਾਨੂੰ ਸ਼ਾਇਦ ਤੁਸੀਂ ਵੀ ਕਵਰ ਕੀਤਾ ਸੀ ਉਦੋਂ, ਤਕਰੀਬਨ ਉਦੋਂ ਮੈਂ 4000 ਘਰ ਬਣਾਉਣ ਦਾ ਇੱਕ ਵਾਅਦਾ ਕੀਤਾ ਸੀ ਕਿ ਮੈਂ 4000 ਘਰ ਬਣਾ ਕੇ ਦਾਂਗਾ, ਔਰ ਉਸੇ ਟਾਈਮ 20 ਕਰੋੜ ਰੁਪਇਆ ਮੈਂ ਬਜਟ ਅਨਾਉਂਸ ਕਰ ਦਿੱਤਾ ਸੀ ਇਹਨਾਂ ਘਰਾਂ ਵਾਸਤੇ। ਅਤੇ ਚਲੋ ਹੁਣ ਜਿੱਦਾਂ ਸਾਨੂੰ ਐਪਲੀਕੇਸ਼ਨਾਂ ਆ ਰਹੀਆਂ ਨੇ ਅਸੀਂ ਘਰ ਬਣਾਉਂਦੇ ਜਾ ਰਹੇ ਹਾਂ, ਅਜੇ ਵੀ ਘਰ ਬਣ ਰਹੇ ਉਹਨਾਂ ਦੇ, ਕਿਉਂਕਿ ਇਹ ਸਲੋਅ ਪ੍ਰੋਸੈਸ ਹੁੰਦਾ ਬੜਾ, ਸੋ ਉਹ ਚੱਲ ਰਿਹਾ। ਸਾਰੇ ਪੰਜਾਬ ਦੇ ਵਿੱਚ ਜਿੱਥੇ ਕਿਤੇ ਇਸ ਤਰ੍ਹਾਂ ਦੀ ਕੋਈ ਆਫਤ ਆਉਂਦੀ ਹੈ ਜੀ, ਘਰ ਗਿਰ ਗਿਆ, ਅੱਜ ਕੁਛ ਹੋ ਗਿਆ, ਤਾਂ ਬਣਾ ਕੇ ਦਿੰਦੇ ਹਾਂ। ਅਤੇ
ਹੁਣ ਤਾਂ ਤੁਸੀਂ ਇੱਕ ਇੱਕ, ਦੋ ਦੋ, ਤਿੰਨ ਤਿੰਨ, ਚਾਰ ਚਾਰ, ਪੰਜ ਪੰਜ ਮਕਾਨ ਬਣਾ ਕੇ ਦਿੱਤੇ ਆ, 10 ਮਕਾਨ ਹੁਣ ਕਿਤੇ। ਹੁਣ ਪਤਾ ਲੱਗਿਆ ਕਿ ਤੁਸੀਂ ਇੱਕ ਮੁਹੱਲਾ ਹੀ ਬਣਾ ਕੇ ਦੇ ਰਹੇ ਆ ਪੂਰਾ, 58 ਮਕਾਨਾਂ ਦਾ ਮੁਹੱਲਾ।
ਸਿਕਲੀਗਰ ਪਰਿਵਾਰ ਲਈ ਦੇਖੋ ਸਾਨੂੰ ਸਾਰਿਆਂ ਨੂੰ ਸੋਚਣਾ ਚਾਹੀਦਾ ਔਰ ਅਸੀਂ ਕਰ ਵੀ ਰਹੇ ਹਾਂ ਵੈਸੇ। ਅਤੇ ਅੱਜ ਮੈਨੂੰ ਮਨ ਨੂੰ ਬੜੀ ਖੁਸ਼ੀ ਹੋਈ ਕਿ ਜਿਸ ਤਰ੍ਹਾਂ ਉਹ ਨਰਕ 'ਚ ਬੈਠੇ ਸੀ ਨਾ ਜੀ, ਆਉਣ ਵਾਲੇ 6 ਮਹੀਨਿਆਂ ਬਾਅਦ ਉਹ ਕਹਿਣਗੇ ਹਾਂ ਵੀ ਸਾਡਾ ਵੀ ਪੱਕਾ ਮਕਾਨ ਹੈਗਾ। ਇਹਨਾਂ 58 ਘਰਾਂ ਲਈ ਮੈਂ ਤਕਰੀਬਨ 1 ਕਰੋੜ ਰੁਪਏ ਪਹਿਲਾਂ ਜਿਹੜਾ ਅੱਜ ਅਨਾਉਂਸ ਕੀਤਾ, ਜਿਹੜਾ ਮੈਂ ਫੰਡ ਰਿਜ਼ਰਵ ਰੱਖ ਦਿੱਤੇ ਨੇ। ਅੱਜ ਤੋਂ ਕੰਮ ਸ਼ੁਰੂ ਹੋ ਗਿਆ, 6 ਮਹੀਨਿਆਂ 'ਚ ਤੁਹਾਨੂੰ ਉਹਦੀ ਸ਼ਕਲ ਨਜ਼ਰ ਆ ਜਾਏਗੀ।
ਤੇ ਪੰਜਾਬ 'ਚ ਹੀ ਬਣਾਉਂਦੇ ਮਕਾਨ, ਕਿਤੇ ਹੋਰ ਵੀ ਬਣਾਉਂਦੇ ਆ?
ਨਹੀਂ, ਸਾਰੇ ਪਾਸੇ ਬਣ ਰਿਹਾ ਸਾਡਾ, ਪੰਜਾਬ 'ਚ ਹੀ ਹੈ, ਹਰਿਆਣੇ 'ਚ ਵੀ ਹੈ, ਰਾਜਸਥਾਨ 'ਚ ਵੀ ਹੈ, ਤਕਰੀਬਨ ਸਾਰੇ 'ਚ ਹੀ ਹੈ, 11 ਸਟੇਟਾਂ 'ਚ ਕੰਮ ਚੱਲ ਰਹੇ ਆ। ਆਪਾਂ ਤਾਂ ਸਾਰਿਆਂ ਲਈ ਕੰਮ ਕਰਦੇ ਹਾਂ, ਜਿਹੜਾ ਲੋੜਵੰਦ ਹੈਗਾ ਕੋਈ ਵੀ ਜਿਹੜਾ ਨਾ, ਅਤੇ ਉਹ 'ਚ ਮੈਂ ਕਦੇ ਦੇਖਦਾ ਹੀ ਨਹੀਂ ਵੀ ਕੌਣ ਸਿੱਖ ਹੈ, ਕੌਣ ਹਿੰਦੂ ਹੈ, ਕੌਣ ਮੁਸਲਮਾਨ ਹੈ, ਮੈਂ ਕਦੀ ਅੱਜ ਤੱਕ ਦੇਖਿਆ ਹੀ ਨਹੀਂ ਨਾ ਜੀ।
ਸਾਰੇ।
ਜਦੋਂ ਤੁਸੀਂ ਇੰਨਾ ਕੰਮ ਕਰ ਰਹੇ ਹੋ, ਕਦੀ ਰਾਤ ਨੂੰ ਪੈਂਦੇ ਹੋ, ਸੌਂਦੇ ਹੋ, ਫਿਰ ਕਦੀ ਸਕੂਨ ਮਿਲਦਾ ਮਨ ਨੂੰ ਵੀ ਮੈਂ ਕੀ ਕੀਤਾ ਆ? ਕਦੀ ਕਿੱਦਾਂ ਦੀ ਫੀਲਿੰਗ ਆਉਂਦੀ ਤੁਹਾਨੂੰ?
ਨਹੀਂ, ਬਹੁਤ ਸਕੂਨ ਮਿਲਦਾ, ਬੜੀ ਅੱਛੀ ਨੀਂਦ ਆਉਂਦੀ ਹੈ। ਲੇਕਿਨ ਨਾ ਸਵੇਰੇ ਫਿਰ ਉੱਠ ਕੇ ਮੈਨੂੰ ਇਹ ਹੁੰਦਾ ਕਿ ਅੱਜ ਕੀ ਕਰਨਾ। ਅੱਗੇ ਹੁੰਦਾ ਨਾ ਕਿ ਵੀ ਮੈਂ ਹੁਣ ਅੱਗੇ ਕੀ ਕਰਨਾ, ਤੋ ਮੇਰੀ ਨਿਗਾਹ ਇਹ ਤਾਂ ਹੋ ਗਿਆ, ਹੁਣ ਅੱਗੇ ਕੀ ਕਰਨਾ।
ਅੱਛਾ, ਵੀ ਇਹ ਤਾਂ ਕੰਮ ਹੋ ਗਿਆ ਯਾਰ।
ਬਾਕੀ ਮੈਂ ਦੇਖੋ, ਮੈਂ ਫਿਰ ਦੁਬਾਰਾ thanks ਕਰਦਾ, ਇਕੱਲਾ ਬੰਦਾ ਕੁਛ ਨਹੀਂ ਕਰ ਸਕਦਾ। ਮੈਂ ਇੰਨਾ ਸਟਰੋਂਗ ਹੈ, ਮੇਰੀਆਂ ਬਾਹਾਂ ਬਹੁਤ ਮਜ਼ਬੂਤ ਨੇ। ਦੇਖੋ, ਇਸ ਲਈ ਕੋਈ 3300 ਬੰਦਾ ਕੰਮ ਕਰ ਰਿਹਾ ਨਾਲ, ਜਿਹੜੇ ਸਾਡੇ ਮੈਂਬਰ ਹੈ, ਉਹ ਸਾਰੇ ਵਲੰਟੀਅਰ ਤੌਰ 'ਤੇ ਕੰਮ ਕਰ ਰਹੇ ਨੇ। 900 ਬੰਦੇ ਨੂੰ ਮੈਂ ਜੋਬ ਦਿੱਤੀ ਹੋਈ ਹੈ। ਸੋ ਮੇਰੀ ਜਿਹੜੀ ਸਟਰੈਂਥ ਹੈ ਨਾ ਜੀ, ਉਹ ਮੇਰੀ ਜਿਹੜੇ ਮੈਂਬਰ ਸਾਰੇ ਸਾਡੇ ਪਰਿਵਾਰ ਦੇ, ਮੈਂ ਤਾਂ ਪਰਿਵਾਰਕ ਮੈਂਬਰ ਹੀ ਕਹਿੰਦਾ ਸਾਰਿਆਂ ਨੂੰ ਜਿੰਨੇ ਸਾਡੇ ਟਰਸਟ ਦੇ ਮੈਂਬਰ ਹੈਗੇ ਸਾਰੇ। ਸੋ ਬਗੈਰ ਕਿਸੇ ਲਾਲਚ ਦੇ ਪੂਰਾ ਪੂਰਾ ਟਾਈਮ ਦੇ ਰਹੇ ਨੇ ਆਫਟਰ ਰਿਟਾਇਰਮੈਂਟ।
ਕਿਸੇ ਨੂੰ ਛੱਤ ਚਾਹੀਦੀ ਹੈ ਜ਼ਿੰਦਗੀ ਦੇ ਵਿੱਚ, ਕਿਸੇ ਨੂੰ ਪੇਟ ਭਰ ਖਾਣਾ ਚਾਹੀਦਾ ਹੈਗਾ, ਪਰ ਜੇ ਛੱਤ ਨਾ ਹੋਵੇ ਤਾਂ ਪੂਰੀ ਜ਼ਿੰਦਗੀ ਜਿਹੜੀ ਹੈਗੀ ਹੈ ਉਹ ਇੱਦਾਂ ਜਾਪਦੀ ਹੈ ਜਿੱਦਾਂ ਕਿ ਮੀਂਹ ਵੀ ਸਾਡੇ 'ਤੇ ਪੈਣਾ, ਧੁੱਪ ਵੀ ਸਾਡੇ 'ਤੇ ਪੈਣੀ, ਹਵਾ ਵੀ ਸਾਡੇ ਦੇ ਉੱਤੇ ਪੈਣੀ ਹੈਗੀ ਹੈ ਅਤੇ ਕਈ ਵਾਰ ਤਾਂ ਗਿੱਲੇ ਕੱਪੜੇ ਹੋ ਜਾਂਦੇ ਨੇ। ਪਰ ਜੇ ਕੋਈ ਇਹਨਾਂ ਦਾ ਬਾਂਹ ਫੜ ਲਵੇ, ਉਹ ਲੋਕ ਜਿਹੜੇ ਕਿ ਪੂਰੇ ਜੀਵਨ ਦੇ ਭਰ ਜਾਂ ਆਪਾਂ ਕਹੀਏ ਦੋ ਦੋ ਪੁਸ਼ਤਾਂ ਗੁਜ਼ਰ ਗਈਆਂ, ਉਹ ਮਕਾਨ ਨਹੀਂ ਬਣਾ ਸਕੇ, ਉਹਨਾਂ ਨੂੰ ਕੋਈ ਆਸ ਦੱਸਦਾ ਹੈ ਕਿ ਮੈਂ ਤੁਹਾਡਾ ਮਕਾਨ ਬਣਾ ਕੇ ਦਿੰਦਾ, ਉਹਨਾਂ ਦੇ ਮਨ ਦੀ ਖੁਸ਼ੀ ਕੀ ਹੁੰਦੀ ਹੈ। ਤੇ ਇਸ ਤਰ੍ਹਾਂ ਦੇ ਕੰਮ ਜਿਹੜਾ ਹੈਗਾ sarbat da bhala trust ਦੇ ਜੋ ਸੰਸਥਾਪਕ ਹੈਗੇ ਨੇ ਡਾਕਟਰ SP Singh Oberoi, ਉਹ ਕਰ ਰਹੇ ਨੇ ਲੋਕਾਂ ਨੂੰ ਮਕਾਨ ਦੇ ਕੇ। ਬਹੁਤ ਜ਼ਿਆਦਾ ਲੋਕਾਂ ਨੂੰ ਮਕਾਨ ਬਣਾ ਕੇ ਦਿੱਤੇ ਨੇ, ਉਹਨਾਂ ਲੋਕਾਂ ਨੂੰ ਜਿਹੜੇ ਕਿ ਦੋ ਦੋ ਤਿੰਨ ਤਿੰਨ ਪੁਸ਼ਤਾਂ ਤੋਂ ਮਕਾਨ ਨਹੀਂ ਬਣਾ ਸਕੇ। ਸਾਡੇ ਨਾਲ ਡਾਕਟਰ SP Singh Oberoi ਆ। ਓਬਰਾਏ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
Thank you Joshi Sahib.
ਤੇ ਮੈਂ ਪਹਿਲੀ ਗੱਲ ਤਾਂ ਤੁਹਾਨੂੰ ਇਹ ਪੁੱਛਣੀ ਕਿ ਮਕਾਨ ਬਣਾਉਣ ਦੀ ਤੁਸੀਂ ਗੱਲ ਕਰਦੇ ਹੋ, ਬਹੁਤ ਲੋਕਾਂ ਨੂੰ ਮਕਾਨ ਬਣਾਉਂਦੇ, ਇਹ ਪਹਿਲਾਂ ਸ਼ੁਰੂਆਤ ਕਿੱਥੋਂ ਹੋਈ, ਕਿੱਥੇ ਮਨ 'ਚ ਗੱਲ ਆਈ ਕਿ ਲੋਕਾਂ ਨੂੰ ਮਕਾਨ ਦਈਏ? ਪਹਿਲਾਂ ਤੁਸੀਂ ਕਹਿੰਦੇ ਸੀ ਬਾਹਰ ਤੋਂ ਬਾਡੀ ਲੈ ਕੇ ਆਉਂਦੇ ਹਾਂ, ਫਿਰ ਲੇਡੀ ਬੱਚੇ ਸੀਗੇ ਉਹਨਾਂ ਨੂੰ ਆਪਾਂ ਜਿਹੜੀ ਸਿੱਖਿਆ ਦਿੰਦੇ ਸੀਗੇ, ਪਰ ਮਕਾਨ ਦੀ ਜਿਹੜੀ ਮਨ ਦੇ ਵਿੱਚ ਜਿਹੜੀ ਭਾਵਨਾ ਮਕਾਨ ਬਣਾ ਕੇ ਦਈਏ, ਕਿੱਥੋਂ ਆਈ?
ਜੋਸ਼ੀ ਸਾਹਿਬ, ਸਾਡੀਆਂ ਜਿੱਦਾਂ ਜਾਣਦੇ ਹਾਂ ਕਿ ਅਸੀਂ ਕਾਫੀ ਸਕੀਮਾਂ ਨੇ ਸਾਡੀਆਂ ਟਰਸਟ ਦੀਆਂ, 33-34 ਸਕੀਮਾਂ ਨੇ ਸਾਡੀਆਂ ਜਿਹੜੀਆਂ ਕਿ ਚੱਲ ਰਹੀਆਂ ਨੇ। ਉਹਨਾਂ ਵਿੱਚੋਂ ਇੱਕ ਸਕੀਮ ਹੈ ਜਿਹੜੀ ਕਿ ਸਨੀ ਓਬਰਾਏ ਆਵਾਸ ਯੋਜਨਾ। ਸੋ ਉਹਦੇ ਤਹਿਤ ਅਸੀਂ ਜਿਹੜੇ ਆ ਮਕਾਨ ਬਣਾ ਕੇ ਦਿੰਦੇ ਹਾਂ ਲੋੜਵੰਦਾਂ ਨੂੰ ਜਿਨ੍ਹਾਂ 'ਤੇ ਛੱਤ ਨਹੀਂ ਹੈਗੀ। ਸੋ ਕਈ ਸਾਲ ਪਹਿਲਾਂ ਦੀ ਗੱਲ ਹੈ ਕਿ ਮੈਂ ਰੋਪੜ ਗਿਆ ਸੀ ਉਦੋਂ, ਅਤੇ ਰੋਪੜੋਂ ਦੇਖਿਆ ਤਾਂ ਕੁਛ ਘਰ ਇਹੋ ਜਿਹੇ ਦਿਖਾਏ ਗਏ ਜਿੱਥੇ ਕਿ ਪਾਣੀ ਵਗ ਰਿਹਾ ਸੀ, ਮੀਂਹ ਪਿਆ, ਉੱਤੇ ਸਿਰਫ ਤਰਪਾਲ ਪਈ ਹੋਈ ਸੀ, ਉੱਥੇ ਖਾਣਾ ਬਣਾ ਰਹੇ ਨੇ, ਉੱਥੇ ਸੌ ਰਹੇ ਨੇ ਉੱਥੇ। ਸੋ ਉਹ ਘਰ ਦੇਖਿਆ, ਮੇਰੇ ਮਨ 'ਤੇ ਬੜਾ ਆਇਆ। ਫਿਰ ਇੱਕ ਪਟਿਆਲੇ ਸਿਕਲੀਗਰ ਪਰਿਵਾਰ ਸੀਗਾ, ਉਹ 'ਚ ਛੇ ਫੈਮਲੀਆਂ ਸੀਗੀਆਂ ਅਤੇ ਉਹਨੂੰ ਕਹਿੰਦੇ ਨੇ ਬਾਪੂ ਜੰਗ ਸਿੰਘ, ਉਹ ਪ੍ਰੈਜ਼ੀਡੈਂਟ ਵੀ ਰਿਹਾ ਇਹਨਾਂ ਦਾ ਸਿਕਲੀਗਰ ਕਮਿਊਨਿਟੀ ਦਾ। ਅਤੇ ਜਦੋਂ ਉਹਨਾਂ ਦਾ ਘਰ ਦੇਖਿਆ ਮੈਂ ਤਾਂ ਬੜਾ ਤਰਸ ਆਇਆ ਮੈਨੂੰ ਕਿ ਇੱਕ ਛੋਟਾ ਜਿਹਾ ਬਣੇ ਹੋਏ ਕਮਰੇ ਬਣੇ ਹੋਏ ਨੇ, ਔਰ ਕਮਰਿਆਂ ਵਿੱਚ ਕੀ ਕਿ ਅੰਦਰ ਬੈੱਡ ਜਿਹੜਾ ਰੂਮ ਹੈ ਨਾ ਜੀ, ਉਹ 2-2.5 ਫੁੱਟ ਨੀਵਾਂ ਹੈ, ਔਰ ਉੱਥੇ ਰੋਟੀ ਬਣਾ ਰਹੇ, ਉੱਥੇ ਸੌ ਰਹੇ ਸੀ।
ਓ
ਅਤੇ ਉਹ ਜਨਾਨੀਆਂ ਲੱਗੀਆਂ ਸੀ, ਬਾਲਟੀਆਂ ਨਾਲ ਪਾਣੀ ਭਰ ਕੇ ਬਾਹਰ ਸਿੱਟ ਰਹੀਆਂ ਸੀ ਕਿਉਂਕਿ ਉਹ ਬਾਰਿਸ਼ ਆਈ ਅਤੇ ਪਾਣੀ ਭਰ ਗਿਆ। ਉੱਥੋਂ ਫਿਰ ਮੈਂ, ਇਹ ਗੱਲ ਹੈਗੀ ਆ 2013-14 ਦੀ, ਅਤੇ ਉਦੋਂ ਫਿਰ ਮੈਂ ਕਿਹਾ ਨਹੀਂ ਯਾਰ, ਇਹਨਾਂ ਨੂੰ ਆਪਾਂ ਫਿਰ ਉਹ ਧਰਮਸ਼ਾਲਾ ਭੇਜਿਆ ਉਹਨਾਂ ਨੂੰ ਅਤੇ ਉਹਨਾਂ ਦੇ ਮਕਾਨ ਬਣਾ ਕੇ ਸ਼ੁਰੂ ਕਰਕੇ ਅਸੀਂ ਉਹਨਾਂ ਨੂੰ 6 ਸੈੱਟ ਬਣਾ ਕੇ ਦਿੱਤੇ, ਮਤਲਬ ਕਿ 2 ਮੰਜ਼ਲੀ ਇੱਕ ਅਸੀਂ ਪੂਰਾ ਮਹਿਲ ਖੜ੍ਹਾ ਕਰਤਾ ਅਤੇ ਉਹਨਾਂ ਨੂੰ ਫਰਨਿਸ਼ ਕਰਕੇ ਵਿੱਚੇ ਬੈੱਡ ਬਣਾ ਕੇ, ਅਲਮਾਰੀਆਂ, ਕਿਚਨ ਵਗੈਰਾ ਸਾਰਾ ਕਰਕੇ ਅਤੇ ਫਰਨਿਸ਼ ਕਰਕੇ ਅਸੀਂ ਦਿੱਤਾ। ਉੱਥੋਂ ਫਿਰ ਸਕੀਮ ਸਾਡੀ ਸ਼ੁਰੂ ਹੋਈ।
ਹੂੰ
ਉਹ ਫਿਰ ਕਰਦਿਆਂ ਕਰਦਿਆਂ ਹੁਣ ਤੱਕ ਕਾਫੀ ਤਕਰੀਬਨ 1250-1300 ਮਕਾਨ ਤਾਂ ਬਣਾ ਚੁੱਕੇ ਆਲਰੇਡੀ।
ਜੀ ਜੀ ਜੀ।
ਔਰ ਇਹ 'ਚ ਮੈਂ ਬਹੁਤ ਧੰਨਵਾਦ ਕਰਦਾ ਹੁੰਦਾ ਮੀਡੀਆ ਦਾ ਕਿ ਜਿਹੜੇ ਚਾਹੇ ਗੁਰਦਾਸਪੁਰ ਹੈ, ਚਾਹੇ ਅੰਮ੍ਰਿਤਸਰ 'ਚ ਹੈ, ਚਾਹੇ ਪਠਾਨਕੋਟ ਹੈ, ਚਾਹੇ ਤੁਹਾਡਾ ਇੱਧਰ ਰਾਜਸਥਾਨ ਸਾਈਡ ਹੋ ਗਿਆ, ਸੋ ਉੱਥੋਂ ਸਾਨੂੰ ਅਪਰੋਚ ਕਰਦੇ ਨੇ ਕਿ ਕਿਸੇ ਅੱਗ ਲੱਗ ਗਈ, ਘਰ ਡਿੱਗ ਗਿਆ, ਬਾਰਿਸ਼ਾਂ 'ਚ ਘਰ ਗਿਰ ਗਿਆ, ਅਤੇ ਉਹ ਫਿਰ ਸਾਨੂੰ ਅਪਰੋਚ ਕਰਦੇ ਕਿ ਓਬਰਾਏ ਸਾਹਿਬ ਬਹੁਤ ਗਰੀਬ ਪਰਿਵਾਰ ਹੈ ਅਤੇ ਇਹ ਤਾਂ ਪਤਾ ਨਹੀਂ ਕਿਸ ਤਰ੍ਹਾਂ ਇੱਕ ਮਕਾਨ ਸੀ, ਉਹ ਵੀ ਖਤਮ ਹੋ ਗਿਆ, ਅਤੇ ਅਸੀਂ ਫਿਰ ਉਹ ਨਾਲ ਦੀ ਨਾਲ ਉਹ ਮਕਾਨ ਬਣਾ ਦਿੰਦੇ ਹਾਂ। ਜਿਸ ਤਰ੍ਹਾਂ ਹੁਣ ਪਿੱਛੇ ਹੜ੍ਹ ਆਏ ਸੀ ਅਤੇ ਜਿਹੜੇ ਪਾਣੀ ਕਾਫੀ ਆ ਗਿਆ ਅਤੇ ਪਾਣੀ ਦੇ ਵਿੱਚ ਸਾਡਾ ਬਹੁਤ ਨੁਕਸਾਨ ਹੋਇਆ, 5-6 ਡਿਸਟ੍ਰਿਕਟ ਦਾ ਨੁਕਸਾਨ ਹੋਇਆ। ਅਤੇ ਉਦੋਂ ਤੁਹਾਨੂੰ ਸ਼ਾਇਦ ਤੁਸੀਂ ਵੀ ਕਵਰ ਕੀਤਾ ਸੀ। ਉਦੋਂ ਤਕਰੀਬਨ ਉਦੋਂ ਮੈਂ 4000 ਘਰ ਬਣਾਉਣ ਦਾ ਇੱਕ ਵਾਅਦਾ ਕੀਤਾ ਸੀ ਕਿ ਮੈਂ 4000 ਘਰ ਬਣਾ ਕੇ ਦਾਂਗਾ, ਔਰ ਉਸੇ ਟਾਈਮ 20 ਕਰੋੜ ਰੁਪਇਆ ਮੈਂ ਬਜਟ ਅਨਾਉਂਸ ਕਰ ਦਿੱਤਾ ਸੀ ਇਹਨਾਂ ਘਰਾਂ ਵਾਸਤੇ। ਅਤੇ ਚਲੋ ਹੁਣ ਜਿੱਦਾਂ ਸਾਨੂੰ ਐਪਲੀਕੇਸ਼ਨਾਂ ਆ ਰਹੀਆਂ ਨੇ, ਅਸੀਂ ਘਰ ਬਣਾਉਂਦੇ ਜਾ ਰਹੇ ਹਾਂ। ਅਜੇ ਵੀ ਘਰ ਬਣਦੇ ਉਹਨਾਂ ਦੇ, ਕਿਉਂਕਿ ਇਹ ਸਲੋਅ ਪ੍ਰੋਸੈਸ ਹੁੰਦਾ ਬੜਾ, ਸੋ ਉਹ ਚੱਲ ਰਿਹਾ ਸਾਰਾ ਇਸ ਤਰੀਕੇ।
ਤੇ ਕਦੇ ਜੀ ਮਕਾਨ ਬਣਾਇਆ ਕਿਸ ਦਾ, ਜਿੱਦਾਂ ਤੁਸੀਂ ਦੱਸਿਆ ਕਿ ਪਾਣੀ 'ਚ ਬੈਠੇ ਰੋਟੀ ਬਣਾ ਰਹੇ ਸੀਗੇ, ਉਹ ਪਾਣੀ ਕੱਢ ਰਹੀ, ਕੋਈ ਰੋਟੀ ਬਣ ਰਹੀ ਹੈ, ਤੇ ਉਹਨਾਂ ਨੂੰ ਮਿਲੇ ਕਦੀ ਬਾਅਦ 'ਚ?
ਹਾਂਜੀ, ਮੈਂ ਗਿਆ ਜੀ ਕਈ ਵਾਰੀ, ਲੇਕਿਨ ਉਹਨਾਂ ਨੂੰ ਸੰਭਾਲ ਕੇ ਰੱਖਿਆ ਹੋਇਆ, ਮਤਲਬ ਕਿ ਉਹਨਾਂ ਦੀ ਲਾਈਫ ਵਿੱਚ ਉਹਨੇ ਕਦੀ ਸੋਚਿਆ ਹੀ ਨਹੀਂ ਸੀਗਾ ਕਿ ਸਾਨੂੰ ਇਹੋ ਜਿਹਾ ਘਰ, ਪੱਕਾ ਘਰ ਮਿਲ ਜਾਏਗਾ। ਇੱਕ ਮੈਨੂੰ ਹੋਰ ਇੰਸੀਡੈਂਟ ਯਾਦ ਆਉਂਦਾ, ਰੋਪੜ ਦੇ ਵਿੱਚ ਸੀ।
ਜੀ
ਉੱਥੇ ਮੈਂ ਜਿਹੜੇ ਪਿੰਡ 'ਚ ਗਿਆ ਅਤੇ ਉਹ ਇੱਕ ਲੇਡੀ ਸੀ ਅਤੇ ਤਿੰਨ ਲੜਕੀਆਂ ਉਹਦੀਆਂ, ਦੋ ਲੜਕੀਆਂ ਹਾਇਰ ਸਟੱਡੀ ਪੜ੍ਹ ਰਹੀਆਂ ਸੀਗੀਆਂ, ਇੱਕ 10ਵੀਂ 'ਚ ਪੜ੍ਹ ਰਹੀ ਸੀ। ਅਤੇ ਜਿਹੜੀ ਮਦਰ ਉਹਨਾਂ ਦੀ ਉਹ ਵਿਡੋ ਸੀ, ਅਤੇ ਮਦਰ ਸਕੂਲ 'ਚ ਉਹਨੂੰ ਸਿਰਫ ਮਿਲਦਾ ਸੀ 4000 ਰੁਪਇਆ, ਸਿਰਫ ਉਹ ਖਾਣਾ ਬਣਾਉਣਾ, ਸਫਾਈ ਕਰਨੀ ਉਸੇ ਪਿੰਡ ਦੇ ਵਿੱਚ।
ਜੀ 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 ਜੀ।
ਅਤੇ ਉਹਨਾਂ ਨੇ ਪਿੰਡ ਨੇ ਮੈਨੂੰ ਅਪਰੋਚ ਕੀਤੀ ਵੀ ਇਹਨਾਂ ਦਾ ਕਰੀਏ। ਅੱਛਾ, ਦੋ ਰੂਮ ਦੇਖਿਆ ਜਾਏ ਤਾਂ ਘਰ ਸੀ ਉਹਨਾਂ ਦਾ, 2 ਬੈੱਡਰੂਮ ਸੀਗੇ ਅਤੇ ਟੁੱਟੇ ਭੱਜੇ ਸੀਗੇ, ਲੇਕਿਨ ਉਹ ਕੋਈ ਅਮਰੀਕਾ ਦੀ ਸੀਗੀ ਕੋਈ ਲੇਡੀ, ਅਤੇ ਉਹਨੇ ਉਹਨੂੰ ਕਿਰਾਏ 'ਤੇ ਨਹੀਂ ਦਿੱਤਾ, ਰਹਿਣ ਨੂੰ ਦਿੱਤਾ ਹੋਇਆ ਸੀਗਾ। ਅਤੇ ਉਦੋਂ ਲੇਡੀ ਨੇ ਆ ਕੇ ਕਹਿ ਤਾ ਜੀ ਮਕਾਨ ਖਾਲੀ ਕਰੋ ਜੀ, ਮੈਨੂੰ ਹੁਣ ਮਕਾਨ ਚਾਹੀਦਾ।
ਓਹੋ,
ਹੁਣ ਉਹ ਲੇਡੀ ਕਿੱਥੇ ਜਾਏਗੀ ਜੀ? ਉਸ ਟਾਈਮ ਸਰਪੰਚ ਵੀ ਸਾਰੇ ਸੀ। ਮੈਂ ਕਿਹਾ ਜੀ ਲੇਡੀ ਨੂੰ ਬੁਲਾਓ। ਉਸੇ ਵੇਲੇ ਮੌਕੇ ਦੇ ਉੱਤੇ ਲੇਡੀ ਬੁਲਾਈ ਗਈ। ਉਹਨੂੰ ਪੁੱਛਿਆ, ਮੈਂ ਕਿਹਾ ਵੀ ਦੱਸੋ ਤੁਸੀਂ ਘਰ ਵੇਚਣਾ ਇਹ? ਕਹਿੰਦੀ ਅਸੀਂ ਵੇਚ ਦੇਣਾ। ਮੈਂ ਕਿਹਾ ਕਿੰਨੇ ਪੈਸੇ? ਉਹਨੇ ਦੱਸਿਆ ਵੀ ਇੰਨੇ ਪੈਸੇ। ਮੈਂ ਉਸੇ ਵੇਲੇ ਚੈੱਕ ਬੁੱਕ ਕੱਢੀ, ਮੈਂ ਮਕਾਨ ਹੀ ਖਰੀਦ ਲਿਆ।
ਜੇ ਮਕਾਨ ਹੀ ਖਰੀਦ ਕੇ ਦੇਤਾ?
ਮਕਾਨ ਖਰੀਦ ਕੇ ਮੈਂ ਕਿਹਾ ਲੈ ਬੀਬੀ ਹੁਣ ਤੈਨੂੰ ਇਹ ਮਕਾਨ ਤੇਰਾ ਹੋ ਗਿਆ, ਹੁਣ ਅਸੀਂ ਇਹਨੂੰ ਰੈਨੋਵੇਟ ਕਰਾਂਗੇ।
ਹੂੰ।
ਉਸ ਘਰ ਦੇ ਵਿੱਚ ਦੇਖੋ ਸਭ ਤੋਂ ਵੱਡੀ ਗੱਲ ਕੀ ਸੀ ਜੋਸ਼ੀ ਜੀ, ਉੱਥੇ ਬਾਥਰੂਮ ਨਹੀਂ ਸੀ ਉਹਨਾਂ ਕੋਲ। ਉਹ ਲੜਕੀਆਂ ਜਿਹੜੀਆਂ ਜਵਾਨ ਲੜਕੀਆਂ ਸਾਰੀਆਂ ਸੀ, ਉਹ ਗੁਆਂਢੀਆਂ ਦੇ ਘਰ ਜਾਂਦੀਆਂ ਸੀਗੀਆਂ, ਅਗਰ ਬਾਥਰੂਮ ਜਾਣਾ ਜਾਂ ਨਹਾਉਣ ਜਾਣਾ ਤਾਂ ਗੁਆਂਢੀਆਂ ਦਾ ਘਰ ਯੂਜ਼ ਕਰਦੇ ਸੀ।
ਓਹੋ,
ਦੂਸਰਾ ਉਹਨਾਂ ਦੇ ਘਰ ਬਿਜਲੀ ਨਹੀਂ ਸੀਗੀ ਅਤੇ ਇਸ ਤਰੀਕੇ ਨਾਲ ਰਹਿ ਰਹੇ ਸੀ ਉਹ। ਔਰ ਉਹ ਸੀਨ ਇਹੋ ਜਿਹਾ ਸੀਗਾ, ਮਤਲਬ ਕਹਿਣ ਦਾ ਕਿ ਉਦੋਂ ਦੀਵਾਲੀ ਸੀਗੀ।
ਅੱਛਾ ਜੀ।
ਜਦੋਂ ਘਰ ਉਹਨਾਂ ਦਾ ਕੰਪਲੀਟ ਕਰਤਾ, ਮੈਂ ਰੈਨੋਵੇਟ ਕੀਤਾ, ਨਵੀਂ ਕਿਚਨ ਬਣਾਤੀ, ਬਾਥਰੂਮ ਨਵੇਂ ਬਣਾਤੇ, ਪੌੜੀਆਂ ਚਾੜਤੀਆਂ ਛੱਤ 'ਤੇ, ਕਮਰੇ, ਮਤਲਬ ਪੈਸਾ ਲਾਇਆ ਉਹਦੇ 'ਤੇ, ਘਰ ਵੀ ਖਰੀਦ ਕੇ ਦਿੱਤਾ ਉਹਨਾਂ ਨੂੰ। ਉਹ ਦੀਵਾਲੀ ਵਾਲੇ ਦਿਨ ਮੈਂ ਉੱਥੇ ਗਿਆ ਅਤੇ ਮੈਂ ਉਹਨਾਂ ਨੂੰ ਚਾਬੀਆਂ ਦੇਣੀਆਂ ਸੀ ਅਤੇ ਉਸ ਲਈ ਮੈਂ ਉਹਨੂੰ ਚਾਬੀਆਂ ਦਿੱਤੀਆਂ।
ਹੂੰ
ਉਸੇ ਦੇਖੋ ਜੀ ਉਹ ਲੇਡੀ ਅਤੇ ਉਹਨਾਂ ਦੀਆਂ ਬੱਚੀਆਂ, ਅੱਖਾਂ 'ਚੋਂ ਪਾਣੀ ਉਹਨਾਂ ਦੇ, ਅਤੇ ਮੀਡੀਆ ਵੀ ਰੋ ਪਿਆ।
ਹੂੰ।
ਇੰਨੇ ਭਾਵੁਕ ਹੋ ਗਏ ਸਾਰੇ। ਅਤੇ ਮੈਂ ਕਿਹਾ ਵੀ ਭਾਈ ਕੀ ਗੱਲ ਹੋ ਗਈ? ਕਹਿੰਦੀ ਬੇਟੀ ਆਈ ਮੈਨੂੰ ਵੱਡੀ, ਕਹਿੰਦੀ ਅੰਕਲ, ਕਹਿੰਦੀ ਅਸੀਂ ਲਾਈਫ ਕਦੇ ਸੋਚਿਆ ਹੀ ਨਹੀਂ ਸੀ ਕਿ ਸਾਡਾ ਆਪਣਾ ਘਰ ਹੋਏਗਾ।
ਓਹੋ ਓਹੋ,
ਸੋ ਘਰ ਦੀ ਇੰਨੀ ਮਤਲਬ ਕੀ ਹੈਗੀ ਹੈ। ਅਤੇ ਕਹਿੰਦੀ ਸਾਨੂੰ ਸੀ ਕਦੇ ਸੋਚਿਆ ਨਹੀਂ ਸੀ, ਔਰ ਅੱਜ ਤੁਸੀਂ ਸਾਨੂੰ ਕਹਿੰਦੀ ਦੀਵਾਲੀ 'ਤੇ ਸਾਨੂੰ ਤੁਸੀਂ ਤੋਹਫਾ ਦੇ ਦਿੱਤਾ, ਹੁਣ ਅਸੀਂ ਕਹਿ ਸਕਦੇ ਹਾਂ ਕਿ ਇਹ ਸਾਡਾ ਘਰ ਹੈ।
ਅਹਿਮੀਅਤ ਹੈ। ਜਿਹਨਾਂ ਕੋਲ ਜੱਦੀ ਪੁਸ਼ਤੀ ਹੁੰਦੇ ਆ ਉਹਨਾਂ ਨੂੰ ਕਦਰ ਨਹੀਂ ਹੁੰਦੀ, ਪਰ ਜਿਹਨਾਂ ਕੋਲ ਨਹੀਂ ਹੁੰਦੇ ਉਹਨਾਂ ਵਾਸਤੇ ਤਾਂ ਬਹੁਤ ਬੜੀ ਦਾਤ ਹੈ ਇਹ।
ਕਦਰ ਨਹੀਂ ਹੁੰਦੀ। ਹਾਂ, ਸੋ ਜੀ ਜੀ ਜੀ। ਸੋ ਇਸ ਤਰੀਕੇ ਨਾਲ ਫਿਰ ਆਪਾਂ ਸਕੀਮਾਂ ਬਣਾਤੀਆਂ, ਕਮੇਟੀਆਂ ਬਣਾ ਦਿੱਤੀਆਂ। ਫਿਰ ਸਾਰੇ ਪੰਜਾਬ ਦੇ ਵਿੱਚ ਜਿੱਥੇ ਕਿਤੇ ਇਸ ਤਰ੍ਹਾਂ ਦੀ ਕੋਈ ਆਫਤ ਆਉਂਦੀ ਹੈ ਜੀ, ਘਰ ਗਿਰ ਗਿਆ, ਅੱਜ ਕੁਛ ਹੋ ਗਿਆ, ਤਾਂ ਬਣਾ ਕੇ ਦਿੰਦੇ ਹਾਂ। ਅਤੇ ਇਹ ਸਕੀਮ ਸਾਡੀ ਜਾਰੀ ਹੈ ਜੀ।
ਮਤਲਬ ਕਿ ਹੁਣ ਤਾਂ ਜਾਰੀ ਸਕੀਮ, ਹੁਣ ਤਾਂ ਤੁਸੀਂ ਇੱਕ ਇੱਕ, ਦੋ ਦੋ, ਤਿੰਨ ਤਿੰਨ, ਚਾਰ ਚਾਰ, ਪੰਜ ਪੰਜ ਮਕਾਨ ਬਣਾ ਕੇ ਦਿੱਤੇ ਆ, 10 ਮਕਾਨ ਹੁਣ ਕਿਤੇ। ਹੁਣ ਪਤਾ ਲੱਗਿਆ ਕਿ ਤੁਸੀਂ ਇੱਕ ਮੁਹੱਲਾ ਹੀ ਬਣਾ ਕੇ ਦੇ ਰਹੇ ਆ ਪੂਰਾ, 58 ਮਕਾਨਾਂ ਦਾ ਮੁਹੱਲਾ,
ਦੇਖੋ, ਸਾਡੇ ਮੁਹਾਲੀ 'ਚ ਨਾ ਮਕਾਨ ਚੱਲ ਰਹੇ ਸੀਗੇ। ਮੈਂ ਇੱਕ ਵਾਰੀ ਇੱਥੇ ਮਕਾਨਾਂ ਦਾ ਉਦਘਾਟਨ 'ਤੇ ਆਇਆ, ਚਾਬੀਆਂ ਫੜਾਈਆਂ, ਅਤੇ ਉੱਥੇ ਕੋਈ ਸਿਕਲੀਗਰ ਪਰਿਵਾਰ ਵੀ ਆਏ ਸੀ। ਅਤੇ ਉਹ ਮੈਨੂੰ ਕਹਿੰਦੇ ਓਬਰਾਏ ਸਾਹਿਬ, ਬਿਲਕੁਲ ਹਾਂ, ਹਥਿਆਰ ਬਣਾਉਂਦੇ ਸੀ, ਬੜੀ ਸੇਵਾ ਕੀਤੀ ਜੀ, ਬੜੀ ਦੇਣ ਹੈ ਸਿੱਖ ਕੌਮ ਲਈ ਇਹਨਾਂ ਦੀ।
ਜਿਹੜੇ ਗੁਰੂ ਜੀ ਦੀ ਹਥਿਆਰ ਬਣਾਉਂਦੇ ਸੀ ਜਿਹੜੇ।
ਤੋ ਉਹ ਮੈਨੂੰ ਆਏ ਅਤੇ ਕਹਿੰਦੇ ਵੀ ਓਬਰਾਏ ਸਾਹਿਬ, ਤੁਸੀਂ ਇੰਨਾ ਕੁਛ ਕਰ ਰਹੇ ਹੋ ਤਾਂ ਸਾਡੇ ਜਿਹੜਾ ਮੁਹੱਲਾ ਨਾ ਉੱਥੇ ਵੀ ਆਓ, ਵੀ ਉੱਥੇ ਸਾਡੇ ਕਾਫੀ ਮਕਾਨ ਬਣਨ ਵਾਲੇ ਨੇ, ਰਿਪੇਅਰ ਹੋਣ ਵਾਲੇ ਨੇ। ਉਹਨਾਂ ਨੇ ਇਹ ਕਿਹਾ ਸੀ ਰਿਪੇਅਰ ਕਰਨ ਵਾਲੇ ਆ। ਅਤੇ ਮੈਂ ਕਿਹਾ ਕੋਈ ਨਹੀਂ, ਜਦੋਂ ਮੌਕਾ ਹੋਏਗਾ ਮੈਂ ਆਵਾਂਗਾ। ਫਿਰ ਮੈਂ ਆਪਣੀ ਕਮੇਟੀ ਜਿਹੜੀ ਸਾਡੀ ਇੱਥੇ ਮਿਸਟਰ ਰੂਬੀ ਅਤੇ ਸਾਰੀ ਟੀਮ ਹੈਗੀ ਸਾਡੀ ਮੁਹੱਲੇ ਦੀ, ਉਹਨਾਂ ਨੂੰ ਕਿਹਾ ਮੈਂ ਤੁਸੀਂ ਜਾਓ ਸਰਵੇ ਕਰਕੇ ਆਓ। ਅਤੇ ਉਹਨਾਂ ਨੇ ਸਰਵੇ ਕਰਕੇ ਮੇਰੇ ਕੋਲ ਫਾਈਲਾਂ ਭੇਜੀਆਂ, ਕੋਈ ਤਕਰੀਬਨ 58 ਘਰ ਸੀ ਇਹੋ ਜਿਹੇ ਜਿਹਦਾ ਮੇਰੇ ਕੋਲ ਐਸਟੀਮੇਟ ਲਾ ਕੇ ਉਹਨਾਂ ਨੇ ਫਾਈਲਾਂ ਭੇਜਤੀਆਂ। ਕੱਲ੍ਹ ਮੈਂ ਆਫਿਸ ਬੈਠਾ ਸੀ ਪਟਿਆਲੇ, ਅਤੇ ਮੈਂ ਸਾਰੀਆਂ ਫਾਈਲਾਂ ਦੇਖੀਆਂ, ਫੋਟੋਗ੍ਰਾਫ ਦੇਖੀਆਂ, ਅਤੇ ਮੈਂ ਕਿਹਾ ਵੀ ਮੈਨੂੰ ਆਪ ਜਾਣਾ ਚਾਹੀਦਾ। ਅਤੇ ਉਹ ਫਿਰ ਕਰਕੇ ਅੱਜ ਫਿਰ ਮੈਂ ਆਪ ਇਸ ਮੁਹੱਲੇ ਵਿੱਚ ਆਇਆ ਜੁਝਾਰ ਨਗਰ, ਅਤੇ ਉੱਥੇ ਆ ਕੇ ਦੇਖਿਆ ਅਤੇ ਜੋਸ਼ੀ ਜੀ ਮੈਂ ਦੱਸ ਨਹੀਂ ਸਕਦਾ ਕਿ ਜਿੱਦਾਂ ਨਰਕ ਹੁੰਦਾ ਨਾ ਜੀ, ਮਤਲਬ ਕਿ ਮੱਖੀਆਂ ਉੱਤੇ ਨੇ, ਥੱਲੇ ਚਿੱਕੜ ਹੋਇਆ ਪਿਆ, ਉਹ ਮਤਲਬ ਇੰਨੇ ਗੰਦ ਦੇ ਵਿੱਚ ਕਿੱਦਾਂ ਰਹਿ ਰਹੇ ਨੇ। ਔਰ ਉਹੀ ਇੱਕ ਕਮਰਾ, ਉਹਦੇ ਉੱਤੇ ਤਰਪਾਲ ਪਾਈ ਹੋਈ ਹੈ, ਕਿਸੇ ਨੇ ਚਾਦਰਾਂ ਪਾਈਆਂ ਹੋਈਆਂ ਨੇ, ਪਾਣੀ ਚੋ ਰਿਹਾ। ਇੱਕ ਬਜ਼ੁਰਗ ਲੇਡੀ ਤਾਂ ਇੱਦਾਂ ਸੀ ਜਿਹੜੀ ਉੱਤੇ ਸਿਰਫ ਉਹ ਚਾਦਰਾਂ ਪਈਆਂ ਨੇ ਅਤੇ ਸਾਈਡਾਂ 'ਤੇ ਵੀ ਚਾਦਰਾਂ ਨੇ ਅਤੇ ਉਹਦੇ ਅੰਦਰ ਹੀ ਬੈਠੀ ਹੈ, ਉੱਥੇ ਹੀ ਸਭ ਕੁਛ ਹੋ ਰਿਹਾ ਉਹਨਾਂ ਦਾ। ਉੱਥੇ ਬਾਥਰੂਮ ਨੇ ਵਿੱਚੇ ਵਿੱਚੇ ਉਹਨਾਂ ਦਾ ਕਿਚਨ ਵਿੱਚੇ ਹੈ, ਵਿੱਚੇ ਬੈੱਡਰੂਮ ਹੈ, ਸਾਰਾ ਕੁਛ ਬੜਾ
ਉਹ ਕਹਿੰਦੇ ਕਈ ਕੀ ਦਿੰਦੇ ਨੇ, ਸਾਡੇ ਚਾਦਰਾਂ ਉੱਡ ਜਾਂਦੀਆਂ ਮੀਂਹ ਆਉਂਦਾ ਜਦੋਂ ਤੂਫਾਨ ਆਉਂਦਾ, ਕਈ ਕਹਿੰਦੇ ਕੱਪੜੇ ਗਿੱਲੇ ਰਹਿੰਦੇ ਆ।
ਨੈਚੁਰਲ ਉੱਡਣਗੀਆਂ, ਕਿਉਂਕਿ ਦੇਖੋ ਨਾ ਉੱਤੇ ਚਾਦਰਾਂ ਦੋ ਦੋ ਤਿੰਨ ਤਿੰਨ ਪਈਆਂ, ਹਵਾ ਆਏਗੀ ਤਾਂ ਚਾਦਰ ਉੱਡ ਜਾਣੀ ਹੈ, ਕਿਉਂਕਿ ਪੱਕਾ ਤਾਂ ਹੈ ਨਹੀਂ ਕੁਛ ਵੀ, ਛੱਤ ਤਾਂ ਹੈ ਨਹੀਂ ਕਿਤੇ ਵੀ। ਫਿਰ ਇਸ ਚੀਜ਼ ਨੂੰ ਦੇਖਦਿਆਂ ਹੋਇਆ ਅਸੀਂ ਇੱਕ ਟਰਸਟ ਵੱਲੋਂ ਡਿਸਾਈਡ ਕੀਤਾ ਸੀ ਅੱਜ ਉੱਥੇ ਜਿਹੜੇ ਮੈਂ ਜਾ ਕੇ ਮੌਕਾ ਦੇਖ ਕੇ ਅਤੇ ਨਾਲ ਹੀ ਮੈਂ ਕਿਹਾ ਤੁਸੀਂ ਇੱਦਾਂ ਕਰੋ ਮਿਸਤਰੀ ਬੁਲਾਓ। ਅਸੀਂ ਮਿਸਤਰੀ ਬੁਲਾਏ ਜੀ, ਉੱਥੇ ਇੱਟਾਂ ਮੰਗਾ ਕੇ ਅਤੇ ਅੱਜ ਉਹ ਅਸੀਂ ਨੀਂਹ ਪੱਥਰ ਰੱਖ ਦਿੱਤਾ ਉਹਦਾ ਅਤੇ ਕੰਮ ਸ਼ੁਰੂ ਕਰ ਦਿੱਤਾ। ਔਰ 6 ਜਾਂ 7 ਮਹੀਨੇ, ਮਤਲਬ 8 ਮਹੀਨੇ ਦੇ ਅੰਦਰ ਅੰਦਰ, 6 ਤੋਂ 8 ਮਹੀਨੇ ਦੇ ਵਿੱਚ ਅਸੀਂ ਕੀ ਕੀਤਾ ਕਿ ਇਹਨਾਂ ਨੂੰ ਇੱਕ ਲੈਵਲ ਕਰ ਰਹੇ ਹਾਂ। ਗਲੀ ਹੈ ਇੱਕ, ਦੋਨਾਂ ਪਾਸੇ ਮਕਾਨ ਨੇ, ਸੋ ਉਹਨਾਂ ਨੂੰ ਇੱਕ ਲੈਵਲ ਕਰਕੇ ਅਸੀਂ ਲੰਮੇ ਲੈਂਟਰ ਪਾ ਕੇ ਉਹ ਗਲੀਆਂ ਬਣ ਜਾਣੀਆਂ। ਦੋ ਗਲੀਆਂ ਨੇ ਵੱਡੀਆਂ, ਇੱਕ ਗਲੀ ਇੱਦਾਂ ਜਾ ਰਹੀ ਹੈ, ਇੱਕ ਇੱਦਾਂ ਜਾ ਰਹੀ ਹੈ। ਸੋ ਉਹਨਾਂ ਦੋਨਾਂ ਗਲੀਆਂ ਨੂੰ ਉਸ ਦੋਨੋਂ ਪਾਸੇ ਕਰਕੇ ਇੱਕ ਲੈਵਲ ਕਰਕੇ ਅਤੇ ਉਹਨੂੰ ਇੰਨਾ ਸ਼ਾਨਦਾਰ ਬਣਾ ਦਾਂਗੇ, ਉਹਦੇ ਅੰਦਰ ਬੈੱਡਰੂਮ ਵੀ ਹੋ ਜਾਣਗੇ, ਕਿਚਨ ਵੀ ਆ ਗਈ, ਬਾਥਰੂਮ ਵੀ ਆ ਗਿਆ, ਅਤੇ ਇਹ ਸਾਰਾ ਕਰਕੇ ਤਕਰੀਬਨ
ਕਿਸੇ ਨੇ ਕੁਛ ਕਿਹਾ ਤੁਹਾਨੂੰ ਉੱਥੇ ਕਿ ਤੁਸੀਂ ਮਕਾਨ ਬਣਾ ਰਹੇ ਹੋ, ਸਾਨੂੰ ਸਕੂਨ ਮਿਲ ਗਿਆ ਜਾਂ ਸਾਡੇ ਸੋਚਿਆ ਨਹੀਂ ਸੀਗਾ?
ਸਰ ਉਹਨਾਂ ਦੀਆਂ ਸ਼ਕਲਾਂ, ਉਹ ਤਾਂ ਹੱਥ ਜੋੜ ਕੇ ਇੱਦਾਂ ਖੜ੍ਹੇ ਸੀ ਵੀ ਜਿੱਦਾਂ ਪਤਾ ਨਹੀਂ ਕੌਣ ਆ ਗਿਆ। ਮੈਂ ਕਿਹਾ ਵੀ ਭਾ ਹੱਥ ਨਾ ਜੋੜੋ, ਤਾਂ ਸਾਡਾ ਫਰਜ਼ ਬਣਦਾ ਔਰ ਤੁਹਾਡੇ ਲਈ ਤਾਂ ਸਾਡਾ ਕਰਨਾ ਫਰਜ਼ ਬਣਦਾ ਹੈ। ਸਿਕਲੀਗਰ ਪਰਿਵਾਰ ਲਈ ਦੇਖੋ ਸਾਨੂੰ ਸਾਰਿਆਂ ਨੂੰ ਸੋਚਣਾ ਚਾਹੀਦਾ ਔਰ ਅਸੀਂ ਕਰ ਵੀ ਰਹੇ ਹਾਂ ਵੈਸੇ। ਅਤੇ ਅੱਜ ਮੈਨੂੰ ਮਨ ਨੂੰ ਬੜੀ ਖੁਸ਼ੀ ਹੋਈ ਕਿ ਜਿਸ ਤਰ੍ਹਾਂ ਉਹ ਨਰਕ 'ਚ ਬੈਠੇ ਸੀ ਨਾ ਜੀ, ਆਉਣ ਵਾਲੇ 6 ਮਹੀਨਿਆਂ ਬਾਅਦ ਉਹ ਕਹਿਣਗੇ ਹਾਂ ਵੀ ਸਾਡਾ ਵੀ ਪੱਕਾ ਮਕਾਨ ਹੈਗਾ ਔਰ ਅਸੀਂ ਮਕਾਨ ਤਿਆਰ ਕਰ ਦਾਂਗੇ।
ਕਦੇ ਕਦੇ ਕੋਈ ਇੱਦਾਂ ਵੀ ਹੋਇਆ ਕਿ ਮਕਾਨ ਤੁਸੀਂ ਬਣਾ ਕੇ ਦਿੰਦੇ, ਕੋਈ ਬੰਦਾ ਜਾਲੀ ਵੀ ਆ ਗਿਆ ਹੋਵੇ?
ਉਹ ਦੇਖੋ, ਕੋਈ ਵੀ ਚਾਹੇ ਬਿਜ਼ਨਸ ਲੈ ਲਓ, ਕੁਛ ਵੀ ਲੈ ਲਓ, 2-3% ਤਾਂ ਹੁੰਦੇ ਹੀ ਆ ਇਸ ਤਰ੍ਹਾਂ ਦੇ, ਤਾਂ ਇਹ ਸਹਿਣੇ ਵੀ ਪੈਂਦੇ ਆ ਇੰਨੇ ਕੁ। ਤਾਂ ਕੋਈ ਗੱਲ ਨਹੀਂ, ਕੋਈ ਫਰਕ ਨਹੀਂ ਪੈਂਦਾ। ਜਿੱਥੇ ਅਸੀਂ 58 ਮਕਾਨ ਬਣਾ ਕੇ ਦੇ ਰਹੇ ਹਾਂ, ਜੇ ਇੱਕ ਦੋ ਗਲਤ ਵੀ ਬਣ ਜਾਣਗੇ ਤਾਂ ਕੋਈ ਫਰਕ ਨਹੀਂ ਪੈਣਾ ਉਹਦੇ ਨਾਲ।
ਨਹੀਂ, ਇਹ ਤਾਂ 58 ਤੁਸੀਂ ਸਹੀ ਬਣਾ ਰਹੇ ਆ, ਉੱਥੇ ਤਾਂ ਲੋਕੀ ਦੱਸਦੇ ਨੇ ਕਿ ਬਹੁਤ ਬੁਰੀ ਹਾਲਤ ਹੈ,
ਆ ਜਾਂਦਾ ਵਿੱਚ ਵਿੱਚ ਆ ਜਾਂਦਾ, ਕਈ ਵਾਰੀ, ਕਈ ਵਾਰੀ ਆ ਜਾਂਦਾ ਜੀ, ਕਈ ਵਾਰੀ ਆ ਜਾਂਦਾ ਹੈਗਾ।
ਕਰੀ ਆ ਜਾਂਦਾ ਹੈਗਾ।
ਹਾਂ, ਕਈ ਵਾਰ ਜਿੱਦਾਂ ਹੁਣ ਅੱਜ ਮੈਂ ਦੱਸਦਾ ਤੁਹਾਨੂੰ, ਸਾਡੇ ਫਾਜ਼ਿਲਕਾ ਬੋਰਡ ਸਾਈਡ 'ਤੇ ਸਾਡੇ ਕੋਲ ਉਹਨਾਂ ਬੰਦਿਆਂ ਕੋਲ 10-10, 12-12 ਏਕੜ ਜਗ੍ਹਾ ਵੀ ਹੈਗੀ ਆ, ਉਹਨਾਂ ਨੇ ਵੀ ਫਾਰਮ ਭਰ ਦਿੱਤੇ ਹੋਏ ਵੀ ਸਾਨੂੰ ਮਕਾਨ ਬਣਾ ਕੇ ਦਿਓ।
ਹੂੰ। ਓਹੋ।
ਸੋ ਆ ਜਾਂਦੇ, ਲੇਕਿਨ ਸਾਡੀਆਂ ਕਮੇਟੀਆਂ ਇੰਨੀਆਂ ਸਟਰੋਂਗ ਬੈਠੀਆਂ ਹੋਈਆਂ ਜੋਸ਼ੀ ਜੀ, ਉਹ ਸਾਰਾ ਕੁਝ ਦੇਖ ਕੇ ਨਾ, ਪੂਰੇ ਕਾਫੀ ਡਾਕੂਮੈਂਟ ਲੱਗਦੇ ਨੇ ਨਾਲ, ਉੱਥੇ ਕਾਂਟਾ ਵੱਜ ਜਾਂਦਾ। ਮੇਰੇ ਕੋਲ ਵੀ ਸਬਮਿਟ ਕਰਨ ਤੋਂ ਪਹਿਲਾਂ ਸਾਡੀ ਕਮੇਟੀ ਹੀ ਕੱਟ ਦਿੰਦੀ ਕਿ ਇਹਨਾਂ ਨੂੰ ਲੋੜ ਨਹੀਂ ਹੈਗੀ ਬਾਈ।
ਹੂੰ ਹੂੰ।
ਸਾਨੂੰ ਤਾਂ ਅਸੀਂ ਤਾਂ ਉਹਨੂੰ ਦੇਣਾ ਕਿ ਜਿਹੜਾ ਪੂਰੀ ਫੁੱਲ ਸਾਡੇ ਪੂਰੀ ਸਕਰੂਟਨੀ ਹੁੰਦੀ ਹੈ, ਇੱਕ ਜਗ੍ਹਾ, ਦੋ ਜਗ੍ਹਾ, ਤਿੰਨ ਜਗ੍ਹਾ, ਤਿੰਨ ਕਮੇਟੀਆਂ ਨੇ।
ਮਤਲਬ ਪੂਰੀ ਪੂਰੀ ਚੈਕਿੰਗ ਹੁੰਦੀ ਹੈ।
ਉਹ ਤੋਂ ਫਿਰ ਜਿਹੜੇ ਛਾਣਨੀ ਪੂਰੀ ਫਿਰ ਜਾਂਦੀ ਹੈ ਤਾਂ ਮਕਾਨ ਬਣਾ ਕੇ ਦਿੰਦੇ ਹਾਂ ਅਸੀਂ।
ਤੇ ਪੰਜਾਬ 'ਚ ਹੀ ਬਣਾਉਂਦੇ ਮਕਾਨ, ਕਿਤੇ ਹੋਰ ਵੀ ਬਣਾਉਂਦੇ ਆ?
ਨਹੀਂ, ਸਾਰੇ ਪਾਸੇ ਬਣ ਰਿਹਾ ਸਾਡਾ, ਪੰਜਾਬ 'ਚ ਵੀ ਹੈ, ਹਰਿਆਣੇ 'ਚ ਵੀ ਹੈ, ਰਾਜਸਥਾਨ 'ਚ ਵੀ ਹੈ, ਤਕਰੀਬਨ ਸਾਰੇ 'ਚ ਹੀ ਹੈ, 11 ਸਟੇਟਾਂ 'ਚ ਕੰਮ ਚੱਲ ਰਿਹਾ। ਸੋ ਇੱਥੇ, ਹਾਂ, ਉੱਤਰਾਖੰਡ 'ਚ ਵੀ ਚੱਲ ਰਿਹਾ।
ਉੱਤਰਾਖੰਡ ਵੀ ਬਣਾਏ ਆ?
ਇੱਥੇ ਹੁਣ ਜਿਹੜਾ ਸਾਡਾ ਸੀ ਅੱਜ ਦਾ ਜਿਹੜਾ ਸੀਗਾ ਸਾਡਾ, ਅਤੇ ਉਹਦੇ ਲਈ ਮੈਂ ਮੌਕਾ ਦੇਖ ਕੇ ਫਿਰ ਅਸੀਂ ਜਿਹੜੇ ਫੰਡਸ, ਕਿਉਂਕਿ ਮੈਂ ਅਨਾਊਂਸ ਕਰਨੇ ਹੁੰਦੇ ਨੇ, ਅਤੇ ਇਹਨਾਂ 58 ਘਰਾਂ ਲਈ ਮੈਂ ਤਕਰੀਬਨ 1 ਕਰੋੜ ਰੁਪਏ ਪਹਿਲਾਂ ਜਿਹੜਾ ਅੱਜ ਅਨਾਊਂਸ ਕੀਤਾ, ਜਿਹੜਾ ਮੈਂ ਫੰਡ ਰਿਜ਼ਰਵ ਰੱਖ ਦਿੱਤੇ ਨੇ। ਅੱਜ ਤੋਂ ਕੰਮ ਸ਼ੁਰੂ ਹੋ ਗਿਆ, 6 ਮਹੀਨਿਆਂ 'ਚ ਤੁਹਾਨੂੰ ਉਹਦੀ ਸ਼ਕਲ ਨਜ਼ਰ ਆ ਜਾਏਗੀ। ਨਾਲ ਇਹ ਵੀ ਹੈ, ਕੁਛ ਘਰ ਮੈਨੂੰ ਅੱਜ ਇਹੋ ਜਿਹੇ ਵੀ ਮਿਲੇ, ਦੋ ਤਿੰਨ ਘਰ ਮਿਲੇ ਕਿ ਸਾਡਾ ਜਿਹੜਾ ਮਕਾਨ ਵੀ ਹੈ ਅਤੇ ਉਹ ਸਾਡਾ ਇਸ ਗਿਣਤੀ 'ਚ ਨਹੀਂ ਆਇਆ। ਉਦੋਂ ਫਿਰ ਮੈਂ ਆਪਣੇ ਟੀਮ ਨੂੰ ਕਹਿ ਦਿੱਤਾ, ਮੈਂ ਕਿਹਾ ਵੀ ਇਹ ਸ਼ੁਰੂ ਕਰੋ। ਇਹ ਤੋਂ ਇਲਾਵਾ ਅਗਰ 10-15 ਘਰ ਹੋਰ ਵੀ ਇਹੋ ਜਿਹੇ ਹੈਗੇ ਨੇ ਜਿਹੜੇ ਕਿ ਵਾਕਈ ਮੁਰੰਮਤ ਹੋਣ ਵਾਲੇ ਨੇ। ਹੁਣ ਇਹਨਾਂ 'ਚ ਕੁਛ ਘਰ ਤਾਂ ਬਿਲਕੁਲ ਨਵੇਂ ਬਣਨੇ ਆ, ਕਿਉਂਕਿ ਉਹਨਾਂ ਕੋਲ ਜਿੱਦਾਂ ਬੀਬੀ ਦੇਖੀ ਹੈ, ਉਹਦੇ ਸਿਰਫ ਚਾਦਰਾਂ ਪਈਆਂ, ਛੱਤ ਪਲੋਟ ਦੇ ਉੱਤੇ ਹੋਰ ਹੈ ਹੀ ਕੁਛ ਨਹੀਂ, ਲੇਕਿਨ ਪਲੋਟ ਹੈ। ਸੋ ਉੱਥੇ ਅਸੀਂ ਨਵਾਂ ਘਰ ਬਣਾ ਦਿਆਂਗੇ।
ਨਵਾਂ ਬਣਾਉਣਾ।
ਅਤੇ ਬਾਕੀ ਜਿਹੜੇ ਆ ਲੱਖ, 1.5 ਲੱਖ, 2 ਲੱਖ, 2.5 ਲੱਖ ਰੁਪਇਆ ਇੰਨਾ ਹੀ ਖਰਚਾ ਆਉਣਾ ਇੱਕ ਦੇ ਉੱਤੇ। ਕੋਈ ਕੰਧਾਂ ਕੁੰਧਾਂ ਹੈਗੀਆਂ ਉਹਨਾਂ ਦੀਆਂ, ਉਹੀ ਪਲਸਤਰ ਹੋਣੀਆਂ, ਫਰਸ਼ ਪੈਣੇ ਨਵੇਂ, ਛੱਤਾਂ ਪੈਣੀਆਂ, ਅਤੇ ਉਹ ਤਕਰੀਬਨ ਅੱਛੀ ਦਿੱਖ ਨਜ਼ਰ ਆ ਜਾਏਗੀ ਇਹਦੀ।
ਤੇ ਕਿੰਨੇ ਕੁ ਮਕਾਨ ਹੁਣ ਤੱਕ ਬਣਾਏ ਤੇ ਹੋਰ ਕਿਆ ਲਕਸ਼ਾ ਵੀ ਕਦੋਂ ਕੁ ਬਣਾਈ ਜਾਣੇ ਆ ਜੀ?
ਨਹੀਂ, ਮਕਾਨ ਸਾਡੇ ਬਣੀ ਜਾ ਰਹੇ ਜੀ। ਸਾਡੇ ਤਕਰੀਬਨ ਦੇਖਿਆ ਜਾਏ ਤਾਂ, ਕਿਉਂਕਿ ਸ਼ੁਰੂ ਹੈ, 1250 ਕਿ 1300 ਮਕਾਨ ਬਣ ਚੁੱਕਾ ਆਲਰੇਡੀ। ਹੁਣ ਆਹ ਤੁਹਾਡੇ 58 ਮਕਾਨ ਇਹ ਆ ਜੋ ਕਿ ਕਰ ਦਿੱਤੇ ਨੇ, ਵੀ 6 ਮਹੀਨੇ 'ਚ ਤਿਆਰ ਹੋ ਜਾਣੇ ਆ, ਕੁਛ ਹੋਰ ਨਿਕਲ ਆਉਣਗੇ। ਬਾਕੀ ਇਹ ਕਿਉਂਕਿ ਸਾਰੇ ਹਰ ਡਿਸਟ੍ਰਿਕਟ ਵਿੱਚ ਬਣ ਰਹੇ ਸਾਰੇ, ਇਕੱਲਾ ਇੱਕ ਨਹੀਂ, ਇੱਕ ਇਕੱਲਾ ਮੁਹਾਲੀ 'ਚ ਹੀ ਕਰ ਰਹੇ ਹਾਂ। ਹੁਣ ਸਾਡਾ ਮੇਰਾ ਇੱਕ ਸਟੈਪ ਹੋਰ ਹੈਗਾ, ਜਿਹੜਾ ਸਾਨੂੰ ਕੀ ਅੱਜ ਪਤਾ ਲੱਗਿਆ ਕਿ ਜਿਹੜੀ ਸਿਕਲੀਗਰ ਜਿਹੜੀਆਂ ਫੈਮਲੀਆਂ ਹੈਗੀਆਂ ਕੁਛ ਜਿਹੜੀਆਂ ਰਹਿ ਰਹੀਆਂ ਨੇ ਨਾ ਜੀ, ਇਹ ਤਿੰਨ ਚਾਰ ਲੋਕੇਸ਼ਨ 'ਚ ਰਹਿ ਰਹੀਆਂ ਨੇ। ਅਤੇ ਹੁਣ ਇਹ ਤਾਂ ਲੋਕੇਸ਼ਨ ਦੇਖ ਲਈ ਆਪਾਂ, ਹੁਣ ਮੈਨੂੰ ਇਹ ਦੇਖ ਕੇ ਲੱਗ ਰਿਹਾ ਕਿ ਯਾਰ ਵਾਕਈ ਜਿਹੜੇ ਉਹ ਵੀ ਰਹਿ ਰਹੇ, ਉਹ ਵੀ ਇੱਦਾਂ ਹੀ ਹੋਣਗੇ।
ਹੂੰ।
ਅਤੇ ਉੱਥੇ ਮੈਂ ਵਿਜ਼ਿਟ ਕਰਾਂਗਾ। ਹੁਣ ਤਾਂ ਮੈਂ ਚੱਲ ਜਾਣਾ ਵਾਪਸ, ਅਗਲੀ ਵਿਜ਼ਿਟ ਆ ਕੇ ਨਾ ਮੈਂ ਉੱਥੇ ਵਿਜ਼ਿਟ ਕਰਾਂਗਾ। ਅਗਰ ਉੱਥੇ ਹੀ ਮਕਾਨ ਬਣਾਉਣ ਵਾਲੇ ਹੋਏ, ਇਸ ਤਰ੍ਹਾਂ ਦੇ ਹਾਲਤ 'ਚ ਰਹਿੰਦੇ ਹੋਏ, ਤਾਂ ਪੱਕਾ ਹੈ ਕਿ ਅਸੀਂ ਜੋਸ਼ੀ ਸਾਹਿਬ ਉੱਥੇ ਵੀ ਮਕਾਨ ਜਿਹੜੇ ਉਹ ਬਣਾ ਕੇ ਦਿਆਂਗੇ ਜੀ।
ਬਣਾ। ਤੇ ਮਕਾਨ ਬਣਾਉਣ ਦੇ ਨਾਲ ਤੁਸੀਂ ਹੈਲਥ ਦੀ ਗੱਲ ਕਰਦੇ ਆ ਵੀ ਲੋਕ ਜਿਹੜੇ ਨੇ ਉਹਨਾਂ ਨੂੰ ਸਸਤੀਆਂ ਹੈਲਥ ਸੁਵਿਧਾਵਾਂ ਆਪਾਂ ਕਹੀਏ ਮਿਲ ਜਾਣ, ਕਿਉਂਕਿ ਬਾਜ਼ਾਰ 'ਚ ਬਹੁਤ ਟੈਸਟ ਮਹਿੰਗੇ ਆ, ਹਰ ਇੱਕ ਚੀਜ਼ ਮਹਿੰਗੀ ਹੈ, ਗਰੀਬ ਬੰਦਾ ਕਈ ਵਾਰੀ ਅਫੋਰਡ ਨਹੀਂ ਕਰ ਸਕਦਾ। ਇੱਦਾਂ ਦੀ ਗੱਲ ਕਰਦੇ ਜਿਹੜੇ ਆਪਾਂ ਮਕਾਨ ਬਣਾਏ ਨੇ, ਇਹ ਲੋਕ ਵੀ ਨਹੀਂ ਅਫੋਰਡ ਕਰ ਸਕਦੇ। ਤੇ ਤੁਸੀਂ ਉਹਦੇ ਵਾਸਤੇ ਵੀ ਜਿਹੜਾ ਹੈਗਾ ਲੈਬੋਰਟਰੀਜ਼ ਖੋਲ੍ਹ ਰਹੇ ਆ, ਹੋਰ ਕਿੰਨੀਆਂ ਖੋਲ੍ਹੀਆਂ ਨੇ?
ਦੇਖੋ, ਸਾਡੀਆਂ ਤਕਰੀਬਨ 135 ਦੇ ਕਰੀਬ ਲੈਬੋਰਟਰੀਆਂ ਸਾਡੀਆਂ ਖੁੱਲ੍ਹ ਚੁੱਕੀਆਂ ਹੋਈਆਂ, ਜਿਹੜੇ ਕਲੈਕਸ਼ਨ ਸੈਂਟਰ ਹੈ, ਲੈਬੋਰਟਰੀਜ਼ ਹੈ, ਸਾਰੀਆਂ ਖੁੱਲ੍ਹ ਚੁੱਕੀਆਂ ਜਿਹੜੀਆਂ ਚੱਲ ਰਹੀਆਂ ਨੇ। ਔਰ ਤਕਰੀਬਨ 15-16 ਲੱਖ ਜਿਹੜਾ ਪੇਸ਼ੈਂਟ ਹੈ ਹਰ ਸਾਲ, ਉਹ ਸਾਡੇ ਇਹਨਾਂ ਲੈਬੋਰਟਰੀਆਂ ਵਿੱਚ ਟੈਸਟ ਕਰਾਉਂਦਾ ਔਰ ਬੜੇ ਸਸਤੇ ਰੇਟ 'ਤੇ, 10% 'ਤੇ ਵੈਲਿਊ 'ਤੇ ਟੈਸਟ ਕਰਾ ਰਹੇ, ਫਰੀ ਵਰਗੇ ਆ। ਅਤੇ ਅੱਗੇ ਅਸੀਂ ਤਕਰੀਬਨ 11 ਸਟੇਟਾਂ 'ਚ ਕੰਮ ਕਰ ਰਹੇ ਹਾਂ ਅਸੀਂ ਆਲਰੇਡੀ।
ਅਤੇ ਹੁਣ ਵੈਸਟ ਬੰਗਾਲ 'ਚ ਜਾ ਰਹੇ ਹਾਂ ਅਸੀਂ, 7 ਤਰੀਕ ਨੂੰ ਮੈਂ ਜਾ ਰਿਹਾ ਉੱਥੇ। ਅਤੇ ਉੱਥੇ ਅਸੀਂ 5 ਲੋਕੇਸ਼ਨ ਜਿਹੜੀਆਂ, ਉੱਥੇ ਵੀ ਬੜਾ ਰਿਮੋਟ ਏਰੀਆ ਨੇ ਜੀ, ਬੜੇ ਗਰੀਬ ਤਬਕਾ ਉੱਥੇ ਵੀ ਹੈਗਾ।
ਪੰਜਾਬੀ ਬਹੁਤ ਰਹਿੰਦੇ ਉੱਥੇ, ਪੰਜਾਬੀ ਵੀ?
ਪੰਜਾਬੀ ਵੀ ਰਹਿੰਦੇ ਨੇ, ਦੂਸਰੇ ਵੀ ਰਹਿੰਦੇ ਆ। ਆਪਾਂ ਤਾਂ ਸਾਰਿਆਂ ਲਈ ਕੰਮ ਕਰਦੇ ਹਾਂ ਨਾ, ਜਿਹੜਾ ਲੋੜਵੰਦ ਹੈਗਾ ਕੋਈ ਵੀ ਜਿਹੜਾ ਨਾ, ਅਤੇ ਉਹ 'ਚ ਮੈਂ ਕਦੇ ਦੇਖਦਾ ਹੀ ਨਹੀਂ ਵੀ ਕੌਣ ਸਿੱਖ ਹੈ, ਕੌਣ ਹਿੰਦੂ ਹੈ, ਕੌਣ ਮੁਸਲਮਾਨ ਹੈ।
ਸਾਰੇ ਨਹੀਂ ਕਰਦਾ।
ਮੈਂ ਕਦੀ ਅੱਜ ਤੱਕ ਦੇਖਿਆ ਹੀ ਨਹੀਂ ਨਾ ਜੀ।
ਜੀ ਜੀ ਜੀ, ਨਹੀਂ ਠੀਕ ਹੈ, ਠੀਕ ਹੈ ਜੀ।
ਅਤੇ ਉੱਥੇ ਵੀ ਜਿਹੜੇ ਵੈਸਟ ਬੰਗਾਲ ਵਿੱਚ ਵੀ ਨਾ ਜੀ, ਸੋ ਉੱਥੇ 5 ਲੋਕੇਸ਼ਨ ਜਿਹੜੀਆਂ ਨੇ ਉਹ ਚੂਜ਼ ਕੀਤੀਆਂ ਗਈਆਂ ਨੇ, ਅਤੇ ਉਹਨਾਂ ਦੇ ਵਿੱਚੋਂ ਫਿਰ ਅਸੀਂ 5-5 ਜਿਹੜੇ ਸੈਂਟਰ ਨੇ, ਪੰਜਾਂ 'ਚ 5-5 ਫੈਸਿਲਿਟੀਜ਼ ਦੇ ਰਹੇ ਹਾਂ। ਇੱਕ ਉੱਥੇ ਲੈਬੋਰਟਰੀ ਦੇ ਰਹੇ ਹਾਂ ਇੱਕ ਸੈਂਟਰ ਨੂੰ, ਨਾਲ ਦੀ ਨਾਲ ਸਾਡਾ ਫਿਜ਼ੀਓਥੈਰੇਪੀ ਸੈਂਟਰ ਹੈ, ਡੈਂਟਲ ਕਲੀਨਿਕ ਹੈ, ਡਿਜੀਟਲ ਐਕਸਰੇ ਹੈ ਅਤੇ ਇੱਕ ਅਲਟਰਾਸਾਊਂਡ ਹੈ ਜਿੱਥੇ ਡਾਕਟਰ ਅਵੇਲੇਬਲ ਹੋਏਗਾ ਉੱਥੇ। ਸੋ ਇਹ 5-5 ਫੈਸਿਲਿਟੀਆਂ ਪੰਜਾਂ ਸੈਂਟਰਾਂ ਦੇ ਵਿੱਚ ਅਸੀਂ ਬਹੁਤ ਜਲਦੀ ਹੀ ਸ਼ੁਰੂ ਕਰ ਰਹੇ ਹਾਂ।
ਤੇ ਕਿਆ ਮਤਲਬ ਕਿ ਚਾਰਜਿਸ ਕਿਆ ਰੱਖੇ ਨੇ ਐਤਕੀ?
ਨਹੀਂ, ਚਾਰਜਸ ਸਾਡੇ ਉਹੀ ਹੈ, ਜਿਹੜੀ ਲੈਬੋਰਟਰੀ ਹੈਗੀ ਉਹ 10% ਹੈ ਮਾਰਕੀਟ ਰੇਟ ਨਾਲੋਂ, ਅਤੇ ਜਿਹੜੇ ਫਿਜ਼ੀਓਥੈਰੇਪੀ ਸੈਂਟਰ ਹੈ ਅਤੇ ਜਾਂ ਫਿਰ ਤੁਹਾਡਾ ਜਿਹੜਾ ਚੱਲ ਰਿਹਾ ਡੈਂਟਲ ਚੱਲ ਰਿਹਾ, ਉਹ ਮਾਰਕੀਟ ਨਾਲੋਂ 13% 'ਤੇ ਕੰਮ ਕਰ ਰਹੇ ਹਾਂ ਅਸੀਂ।
ਅੱਛਾ ਜੀ। ਕਿਉਂਕਿ ਜੇ ਬਾਜ਼ਾਰ 'ਚ 100 ਰੁਪਏ ਚੀਜ਼ ਤੁਸੀਂ 10 ਹੀ ਦੇ ਦੇਣੀ ਹੈ।
13 ਰੁਪਏ 'ਚ ਲੈਬੋਰਟਰੀ, 10 ਰੁਪਏ 'ਚ ਅਤੇ ਇਹ 13 ਰੁਪਏ ਦੇ ਵਿੱਚ।
ਠੀਕ ਹੈ ਜੀ।
ਅਤੇ ਜਿਹੜਾ ਡਿਜੀਟਲ ਐਕਸਰੇ ਸਾਡਾ, ਉਹ ਸਾਡਾ 70 ਰੁਪਏ 'ਚ ਹੈ ਵਿਦ ਰਿਪੋਰਟ, ਵਿਦ ਡਾਕਟਰ ਦੀ ਰਿਪੋਰਟ ਦੇ ਨਾਲ ਜਿਹੜੀ ਪੂਰੀ ਉਹਦੀ ਰਿਪੋਰਟ ਆਏਗੀ, ਤੇ ਉਹ 70 ਰੁਪਏ 'ਚ ਉਹ ਹੁੰਦਾ, ਅਤੇ ਜਿਹੜਾ ਅਲਟਰਾਸਾਊਂਡ ਹੈਗਾ ਉਹ 50 ਰੁਪਏ 'ਚ ਹੈ। ਸੋ ਇਹਨਾਂ ਰੇਟਾਂ ਦੇ ਵਿੱਚ ਜਿਹੜਾ ਸੀ, ਕਿਉਂਕਿ ਇਹਨਾਂ ਰੇਟਾਂ ਦੇ ਵਿੱਚ ਸਾਨੂੰ ਲੋਸ ਨਹੀਂ ਹੈ ਕੋਈ ਵੀ।
ਹੂੰ ਹੂੰ
ਤੁਸੀਂ ਹੁਣ ਇੱਥੋਂ ਹਿਸਾਬ ਲਾ ਸਕਦੇ ਹੋ ਕਿ ਕਿੰਨੀ ਕੁ ਲੁੱਟ ਇਹਨਾਂ ਚੀਜ਼ਾਂ ਦੇ ਵਿੱਚ ਹੈ, ਕਿ ਜੇ ਅਸੀਂ 10% ਦੇ ਕੰਮ ਕਰਕੇ ਸਾਡੇ ਜੇਬ 'ਚੋਂ ਕੁਛ ਨਹੀਂ ਪੈ ਰਿਹਾ, ਅਤੇ ਮਾਰਕੀਟ ਵਿੱਚ ਤੁਹਾਨੂੰ ਪਤਾ ਕੀ ਰੇਟ ਚੱਲ ਰਿਹਾ ਹੈਗੇ।
ਮਤਲਬ ਕਿ 98% ਜਿਹੜੀ ਤੁਹਾਡੀ ਪ੍ਰੋਫਿਟ ਉਹ ਹੈਗੀ ਹੈ, ਆਪਣਾ ਇਨਕਮ ਹੈ, ਉਹ ਤੁਸੀਂ 100% ਚੋਂ 98% ਇਨਕਮ ਜਿਹੜੀ ਹੈ ਲੋਕਾਂ 'ਚ ਲਗਾ ਦਿੰਦੇ ਆ।
ਸੋ ਨਹੀਂ, ਉਹ ਤਾਂ ਜੋਸ਼ੀ ਮੈਂ ਪਹਿਲਾਂ ਵੀ ਦੱਸ ਚੁੱਕਿਆ, ਕਿਉਂਕਿ ਸਾਡਾ ਟਰਸਟ ਜਿਹੜਾ ਹੁਣ ਦੇਖੋ ਤੁਹਾਨੂੰ 15 ਸਾਲ ਹੋ ਗਏ ਨੇ, ਅਤੇ ਵਾਹਿਗੁਰੂ ਦੇ ਇੰਨੀ ਮਿਹਰ ਆ ਵੀ ਕਿਸੇ ਅੱਗੇ ਆਪਾਂ ਨੂੰ ਨਾ ਹੱਥ ਨਹੀਂ ਅੱਡਣਾ ਪਿਆ, ਕਿਸੇ ਤੋਂ ਸਾਨੂੰ ਸਪੋਰਟ ਨਹੀਂ ਲੈਣੀ ਪਈ। ਅਸੀਂ ਕਿਸੇ ਤੋਂ ਅੱਜ ਤੱਕ ਫਾਈਨੈਂਸ਼ੀਅਲ ਜਿਹੜੀ ਹੈ ਆਪਾਂ ਕੋਈ ਹੈਲਪ 1 ਰੁਪਿਆ ਵੀ ਕਿਤੋਂ ਡੋਨੇਸ਼ਨ ਨਹੀਂ ਲਈ ਕਦੋਂ ਵੀ, ਔਰ ਮੈਨੂੰ ਲੱਗਦਾ ਨਹੀਂ ਅਸੀਂ ਡੋਨੇਸ਼ਨ ਲੈਣ ਦੀ ਹਾਲਤ ਸਾਡੀ ਆਏਗੀ ਕਦੀ ਇੱਦਾਂ ਦੀ, ਕਿਉਂਕਿ ਸਾਡਾ ਸਿਸਟਮ ਹੀ ਅਸੀਂ ਇਸ ਤਰ੍ਹਾਂ ਦਾ ਬਣਾਇਆ ਹੋਇਆ ਕਿ ਉਸ ਹਿਸਾਬ ਨਾਲ ਇਨਕਮ ਦੇ ਹਿਸਾਬ ਨਾਲ ਮੈਨੂੰ ਲੋੜ ਨਹੀਂ ਜ਼ਿਆਦਾ। ਮੈਂ ਦੱਸਿਆ ਰਿਹਾ ਮੈਨੂੰ 2% ਰੱਖਦਾ ਮੈਂ, ਲੇਕਿਨ 2% ਮੇਰੇ ਖਰਚੇ ਹੈ ਨਹੀਂ ਹੈ।
ਹੂੰ ਹੂੰ ਹੂੰ
ਮੇਰੇ ਖਰਚੇ ਇਨਕਮ ਹਿਸਾਬ ਨਾਲ ਅੱਧਾ ਕੁ ਪਰਸੈਂਟ ਹੈ।
ਇੱਦਾਂ ਕਰਨਾ।
ਹਾਂ, ਅਤੇ ਬਾਕੀ ਜਿਹੜਾ 98 99% ਹੈਗਾ ਉਹ ਮੇਰਾ ਇਹਨਾਂ ਕੰਮਾਂ 'ਚ ਲੱਗ ਰਿਹਾ। ਉਸ ਕੰਮ 'ਚ ਲਾ ਕੇ ਮੈਨੂੰ ਬੜੀ ਖੁਸ਼ੀ ਹੁੰਦੀ ਹੈ। ਅੱਜ ਹੁਣ ਦੇਖੋ ਤੁਸੀਂ ਵੀ ਗਏ ਉੱਥੇ, ਏਰੀਆ ਦੇਖਿਆ ਨਾ ਜੀ, ਹਰ ਬੰਦਾ ਇਹ ਕਹਿੰਦਾ ਯਾਰ ਇਹ ਵਾਕਿਆ ਪੁੰਨ ਦਾ ਕੰਮ ਹੈ ਯਾਰ, ਇਹਨਾਂ ਨੂੰ ਨਰਕ 'ਚੋਂ ਕੱਢੋ। ਅਤੇ ਉਹ ਜੋ ਹੁਣ ਨਹੀਂ ਘਰ ਦੇ ਨਹੀਂ, ਦੇਖੋ ਘਰਦਿਆਂ ਦਾ ਪੂਰਾ ਸਾਥ ਹੈ।
ਘਰ ਦੇ ਨਹੀਂ ਕਦੀ, ਘਰ ਦੇ ਨਹੀਂ ਕੁਝ ਬੋਲਦੇ ਕਦੀ ਬੱਚੇ ਜਾਂ?
ਇਹ ਜਿਹੜੇ ਕੰਮ ਹੈ ਜੋਸ਼ੀ ਜੀ ਉੱਦਾਂ ਹੋ ਹੀ ਨਹੀਂ ਸਕਦੇ ਅਗਰ ਤੁਹਾਡੇ ਘਰ ਦੇ, ਤੁਹਾਡੇ ਫੈਮਿਲੀ ਤੁਹਾਡੇ ਨਾਲ ਨਹੀਂ ਹੈ ਨਾ, ਤਾਂ ਤੁਸੀਂ ਇਹ ਕੰਮ ਕਰ ਹੀ ਨਹੀਂ ਸਕਦੇ। ਚਾਹੇ ਤੁਹਾਡੇ ਬੱਚੇ ਨੇ, ਚਾਹੇ ਤੁਹਾਡੀ ਵਾਈਫ ਹੈ, ਚਾਹੇ ਮਦਰ ਫਾਦਰ ਨੇ, ਕੋਈ ਵੀ ਹੈ ਨਾ, ਮਤਲਬ ਇਹ ਕੰਮ ਹੋ ਹੀ ਨਹੀਂ ਸਕਦੇ ਜਦ ਤੱਕ ਉਹਨਾਂ ਦਾ ਸਾਥ ਨਾ ਨਾਲ ਹੋਵੇ। ਸੋ ਉਹਨਾਂ ਨੇ ਕਦੀ ਅੱਜ ਤੱਕ ਰੋਕਿਆ ਹੀ ਨਹੀਂ ਕਦੀ ਕੁਛ ਵੀ, ਕਿਉਂਕਿ ਹਰ ਆਪਣੇ ਆਪਣੇ ਸੈੱਟ ਹੈਗੇ ਨੇ, ਤਾਂ ਉਹਨਾਂ ਦਾ ਕੋਈ ਲੈਣ ਦੇਣ ਹੀ ਨਹੀਂ ਕਿਸੇ ਨਾਲ।
ਤੇ ਪੰਜਾਬ 'ਚ ਕਿੰਨੀ ਕੁ ਲੈਬੋਰਟਰੀਜ਼ ਆਪਾਂ ਹਜੇ ਖੋਲ੍ਹ ਚੁੱਕੇ ਹਾਂ?
ਟੋਟਲ ਸਾਡੀਆਂ 135 ਦੇ ਕਰੀਬ ਚੱਲ ਰਹੀਆਂ ਨੇ, ਪੰਜਾਬ ਨਹੀਂ 11 ਸਟੇਟਾਂ 'ਚ ਚੱਲ ਰਹੀਆਂ ਨੇ।
ਓਕੇ।
ਰਾਜਸਥਾਨ ਅਸੀਂ ਬੀਕਾਨੇਰ ਤੱਕ ਪਹੁੰਚ ਚੁੱਕੇ ਹਾਂ ਆਲਰੇਡੀ।
ਅੱਛਾ, ਰਾਜਸਥਾਨ ਵੀ ਆ ਗਏ।
ਰਾਜਸਥਾਨ ਸਾਡੀਆਂ 6 ਲੈਬੋਰਟਰੀ ਚੱਲ ਰਹੀਆਂ ਨੇ ਇਸ ਲਈ, 4 ਹੋਰ ਆ ਰਹੀਆਂ ਨੇ ਜੀ। ਹਰਿਆਣੇ ਸਾਡੀਆਂ ਤਕਰੀਬਨ 10-12 ਚੱਲ ਰਹੀਆਂ ਨੇ, ਹੋਰ ਆ ਰਹੀਆਂ ਨੇ। ਬਾਕੀ ਪੰਜਾਬ 'ਚ ਚੱਲ ਹੀ ਰਹੀਆਂ ਨੇ। ਇਹ ਤੋਂ ਇਲਾਵਾ ਬਾਕੀ ਸਾਰਿਆਂ ਪਾਸੇ ਖੁੱਲ੍ਹ ਚੁੱਕੀਆਂ ਲੈਬੋਰਟਰੀਆਂ ਸਾਡੀਆਂ। ਚੰਡੀਗੜ੍ਹ ਖੁੱਲ੍ਹ ਚੁੱਕੀਆਂ, ਦਿੱਲੀ ਸਾਡੀ 4 ਲੈਬੋਰਟਰੀ ਚੱਲ ਰਹੀਆਂ, ਦਿੱਲੀ 4 ਚੱਲ ਰਹੀਆਂ ਨੇ ਜੀ ਇਸ ਵੇਲੇ, ਅਤੇ ਦਿੱਲੀ ਹੋਰ ਵੀ ਖੁੱਲ੍ਹ ਰਹੀਆਂ।
ਚੰਡੀਗੜ੍ਹ ਤਾਂ ਮੈਂ ਗਿਆ ਜੀ। ਤੇ ਨਾਮ ਸੰਨੀ ਓਬਰਾਏ ਕਿਆ ਸੀਗਾ?
Sunny Oberoi ਡਾਇਗਨੋਸਟਿਕ ਸੈਂਟਰ ਹੈ ਜੀ, ਜਾਂ ਫਿਰ ਸੰਨੀ ਓਬਰਾਏ ਸਾਡਾ ਫਿਜ਼ੀਓਥੈਰੇਪੀ ਸੈਂਟਰ ਹੈ, ਅਤੇ ਸੰਨੀ ਮੇਰੇ ਬੇਟੇ ਦਾ ਨਾਮ ਹੈ ਅਤੇ ਸਾਰਾ ਅਸੀਂ ਉਹਦੇ ਨਾਂ ਦੇ ਉੱਤੇ ਜਿਹੜਾ ਹੁਣ ਇਹ ਵੀ ਜਿਹੜੇ ਸਾਡੀ ਮਕਾਨ ਬਣ ਰਹੇ ਨੇ, ਇਹ ਵੀ ਸੰਨੀ ਓਬਰਾਏ ਆਵਾਸ ਯੋਜਨਾ, ਸੋ ਉਹਦੇ ਤਹਿਤ ਹੀ ਸਾਰੇ ਜਿਹੜੇ ਇਹ ਮਕਾਨ ਬਣ ਰਹੇ ਨੇ ਸਾਰੇ ਜੀ।
ਜੀ ਜੀ ਜੀ। ਤੇ ਬਾਹਰ ਤੋਂ ਕੋਈ ਜਿਹੜਾ ਆਪਾਂ ਕਹਿੰਦੇ ਸੀਗੇ ਵੀ ਬੋਡੀਜ਼ ਆਈਆਂ ਸੀਗੀਆਂ, ਲੈ ਕੇ ਆਉਂਦੇ ਸੀਗੇ,
ਉਹ ਜਾਰੀ ਹੈ ਜੀ, ਅਜੇ ਹੁਣ ਵੀ ਜਾਰੀ ਹੈ। ਹੁਣ ਤਕਰੀਬਨ 407 ਕਿ 408 ਡੈੱਡ ਬੋਡੀਜ਼ ਆ ਚੁੱਕੀਆਂ ਨੇ ਜੀ, ਅਤੇ ਉਹ ਅਸੀਂ ਕਰ ਰਹੇ ਹਾਂ। ਐਂਬੂਲੈਂਸ ਸਰਵਿਸ ਸ਼ੁਰੂ ਕੀਤੀ ਹੈ ਅੰਮ੍ਰਿਤਸਰ ਤੋਂ, ਏਅਰਪੋਰਟ ਤੋਂ, ਜਿਹੜੀ ਬਿਲਕੁਲ ਫਰੀ ਹੈਗੀ ਹੈ। ਉਹ 'ਚ ਡੈੱਡ ਬੋਡੀ ਜਿਹੜੀ ਆਉਂਦੀ ਹੈ, ਕੋਈ ਕਿਤੋਂ ਵੀ ਕਿਸੇ ਵੀ ਕੰਟਰੀ 'ਚੋਂ ਆ ਜਾਏ, ਸੋ ਅੰਮ੍ਰਿਤਸਰ ਆਏਗੀ, ਉੱਥੋਂ ਅੱਗੇ ਸਾਡੀ ਫਰੀ ਸਰਵਿਸ ਮਿਲੇਗੀ ਉਹਨਾਂ ਨੂੰ। ਸਾਡੀ ਜਿਹੜੀ ਡੈੱਡ ਬੋਡੀ ਪਈ ਹੈ ਨਾ, ਲੈਣ ਵਾਸਤੇ ਜਿਹੜੀ ਸ਼ਵ ਵੈਨ ਹੈ, ਉਹ ਉੱਥੇ ਖੜ੍ਹੀ ਹੁੰਦੀ ਹੈ। ਉਹ ਬਿਲਕੁਲ ਟੋਟਲੀ ਫਰੀ ਹੈ ਹਰ ਬੰਦੇ ਲਈ, ਚਾਹੇ ਜਿੱਥੋਂ ਮਰਜ਼ੀ ਡੈੱਡ ਬੋਡੀ ਆਏ, ਉਹਦੇ ਘਰ ਤੱਕ ਪਹੁੰਚਾ ਕੇ ਆਉਣੀ ਆ ਉਹ। ਸੋ ਉਹ ਸਰਵਿਸ ਸਾਡੀ ਸਾਰੀ ਚੱਲ ਰਹੀ ਹੈ। ਬਾਕੀ ਤਾਂ
ਜਿਹਦੇ ਤੁਸੀਂ ਇੰਨਾ ਕੰਮ ਕਰ ਰਹੇ ਹੋ, ਕਦੀ ਰਾਤ ਨੂੰ ਪੈਂਦੇ ਹੋ, ਸੌਂਦੇ ਹੋ, ਤੇ ਕਦੀ ਸਕੂਨ ਮਿਲਦਾ ਮਨ ਨੂੰ ਵੀ ਮੈਂ ਕੀ ਕੀਤਾ ਆ? ਕਦੀ ਕਿੱਦਾਂ ਦੀ ਫੀਲਿੰਗ ਆਉਂਦੀ ਤੁਹਾਨੂੰ?
ਨਹੀਂ, ਬਹੁਤ ਸਕੂਨ ਮਿਲਦਾ, ਬੜੀ ਅੱਛੀ ਨੀਂਦ ਆਉਂਦੀ ਹੈ। ਲੇਕਿਨ ਨਾ ਸਵੇਰੇ ਫਿਰ ਉੱਠ ਕੇ ਮੈਨੂੰ ਇਹ ਹੁੰਦਾ ਕਿ ਅੱਜ ਕੀ ਕਰਨਾ, ਅੱਗੇ ਹੁੰਦਾ ਨਾ ਕਿ ਵੀ ਮੈਂ ਹੁਣ ਅੱਗੇ ਕੀ ਕਰਨਾ, ਤੋ ਮੇਰੀ ਨਿਗਾਹ ਇਹ ਤਾਂ ਹੋ ਗਿਆ, ਹੁਣ ਅੱਗੇ ਕੀ ਕਰਨਾ।
ਅੱਛਾ ਅੱਛਾ, ਵੀ ਇਹ ਤਾਂ ਕੰਮ ਹੋ ਗਿਆ ਯਾਰ।
ਜਿੱਦਾਂ ਹੁਣ ਅੱਜ ਅਸੀਂ ਗਏ ਹਾਂ ਸਿਕਲੀਗਰ ਜਾਏ ਨਾ ਜੀ, ਹੁਣ ਇੱਥੇ ਮੇਰੇ ਵਿਚਾਰ ਆ ਗਿਆ ਕਿ ਜਿਹੜੇ ਹੋਰ ਵੀ ਦੋ ਤਿੰਨ ਜਿਹੜੇ ਇਹੋ ਜਿਹੇ ਲੋਕੇਸ਼ਨਸ ਹੈਗੀਆਂ, ਹੁਣ ਉੱਥੇ ਪਹੁੰਚੀਏ। ਸੋ ਕੰਮ 'ਚੋਂ ਕੰਮ ਨਿਕਲ ਗਿਆ ਨਾ ਵਿੱਚੋਂ ਹੋਰ। ਵੈਸੇ ਤਾਂ ਦੇਖੋ, ਮੈਂ ਪੰਜਾਬ ਦੀ ਗੱਲ ਕਰਾਂ ਜਾਂ ਜਿੱਥੇ ਜਾਂਦੇ ਹਾਂ ਅਸੀਂ, ਰਾਜਸਥਾਨ ਵੀ ਅਪ ਟੂ ਬੀਕਾਨੇਰ ਤੱਕ ਇੱਦਾਂ ਦੇ ਲੋਕ ਹੀ ਸਾਰੇ ਹੈਗੇ ਨੇ, ਲੋੜਵੰਦ ਨੇ ਸਾਰੇ। ਅਤੇ ਜੋ ਜੋ ਜਿੱਥੇ ਜਾਓ ਨਿਗਾਹ ਮਾਰੋ ਤਾਂ ਕੁਛ ਨਾ ਕੁਛ ਹੋਣ ਵਾਲਾ ਹੁੰਦਾ।
ਹੁਣ
ਅਤੇ ਜਿੱਥੇ ਮੈਂ ਦੇਖਦਾ ਵੀ ਇੱਥੇ ਕੁਛ ਹੋਣ ਵਾਲਾ, ਉਹ ਫਿਰ ਨਾਲ ਦੀ ਨਾਲ ਕਰ ਦਈਦਾ, ਆਪਣੇ ਆਪ ਕੰਮ ਆਪੇ ਆ ਜਾਂਦਾ ਜੀ।
ਆਪਣਾ ਮਿਲ ਜਾਂਦਾ, ਆਪੇ ਆ ਜਾਂਦਾ ਹੈਗਾ। ਤੇ
ਬਾਕੀ ਮੈਂ ਦੇਖੋ, ਮੈਂ ਫਿਰ ਦੁਬਾਰਾ thanks ਕਰਦਾ, ਇਕੱਲਾ ਬੰਦਾ ਕੁਛ ਨਹੀਂ ਕਰ ਸਕਦਾ। ਮੈਂ ਇੰਨਾ ਸਟਰੋਂਗ ਹੈ, ਮੇਰੀਆਂ ਬਾਹਾਂ ਬਹੁਤ ਮਜ਼ਬੂਤ ਨੇ। ਦੇਖੋ, ਇਸ ਲਈ ਕੋਈ 3300 ਬੰਦਾ ਕੰਮ ਕਰ ਰਿਹਾ ਨਾਲ ਜਿਹੜੇ ਸਾਡੇ ਮੈਂਬਰ ਹੈ, ਔਰ ਸਾਰੇ ਵਲੰਟੀਅਰ ਤੌਰ 'ਤੇ ਕੰਮ ਕਰ ਰਹੇ ਨੇ। 900 ਬੰਦੇ ਨੂੰ ਮੈਂ ਜੋਬ ਦਿੱਤੀ ਹੋਈ ਹੈ, ਅਤੇ ਉਹ ਚਲੋ ਉਹ ਤਾਂ ਸੈਲਰੀ ਪੇਡ ਨੇ, ਚਾਹੇ ਟੈਕਨੀਸ਼ੀਅਨ ਹੋ ਗਏ, ਚਾਹੇ ਸਾਡੇ ਸਕਿੱਲ ਡਿਵੈਲਪਮੈਂਟ ਸੈਂਟਰਾਂ ਦੇ ਹੋ ਗਏ, ਜਾਂ ਸਾਡਾ ਅਕਾਊਂਟਸ ਡਿਪਾਰਟਮੈਂਟ ਹੋ ਗਿਆ, ਇਹ ਸੈਲਰੀ ਪੇਡ ਨੇ। ਬਾਕੀ ਜਿੰਨੇ ਬੰਦੇ ਆ ਸਾਰੇ ਉਹ ਆਪਣੀਆਂ ਗੱਡੀਆਂ ਲੈ ਕੇ ਆਉਂਦੇ ਨੇ, ਆਪਣਾ ਤੇਲ ਫੂਕਦੇ ਨੇ ਔਰ ਆਪਣਾ ਟਾਈਮ ਦਿੰਦੇ ਨੇ, ਸਭ ਤੋਂ ਵੱਡੀ ਜਿਹੜੀ ਗੱਲ ਹੈ।
ਉਹ ਕਿਆ ਬਾਤ ਹੈ।
ਸੋ ਮੇਰੀ ਜਿਹੜੀ ਸਟਰੈਂਥ ਹੈ ਨਾ ਜੀ, ਉਹ ਮੇਰੀ ਜਿਹੜੇ ਮੈਂਬਰ ਸਾਰੇ ਸਾਡੇ ਪਰਿਵਾਰ ਦੇ, ਮੈਂ ਤਾਂ ਪਰਿਵਾਰਕ ਮੈਂਬਰ ਹੀ ਕਹਿੰਦਾ ਸਾਰਿਆਂ ਨੂੰ ਜਿੰਨੇ ਸਾਡੇ ਟਰਸਟ ਦੇ ਮੈਂਬਰ ਹੈਗੇ ਸਾਰੇ। ਸੋ ਬਗੈਰ ਕਿਸੇ ਲਾਲਚ ਦੇ ਪੂਰਾ ਪੂਰਾ ਟਾਈਮ ਦੇ ਰਹੇ ਨੇ ਆਫਟਰ ਰਿਟਾਇਰਮੈਂਟ। ਮੈਂ ਉਹਨਾਂ ਦਾ ਬਹੁਤ ਧੰਨਵਾਦ ਕਰਦਾ ਜੀ ਉਹਨਾਂ ਦਾ।
ਚਲੋ ਵਾਹਿਗੁਰੂ ਤੁਹਾਡੇ ਪਰ ਐਦਾਂ ਹੀ ਮਿਹਰ ਭਰਿਆ ਹੱਥ ਰੱਖੇ, ਤੁਸੀਂ ਲੋਕਾਂ ਦੀ ਮਦਦ ਕਰਦੇ ਰਹੋ। ਤੇ ਗੱਲ ਕਰਨ ਲਈ ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
Thank you Jashan, thank you ਜੀ।
ਤੇ ਬਿਲਕੁਲ ਓਬਰਾਏ ਸਾਹਿਬ ਕਹਿੰਦੇ ਨੇ, ਨਾ ਕੋਈ ਵੈਰੀ ਨਹੀਂ ਬੇਗਾਨਾ, ਸਗਲ ਸੰਗ ਹਮਕੋ ਅਨਿਆਈ। ਜਿਹੜਾ ਵੀ ਬੰਦਾ ਗਰੀਬ ਹੈ, ਜ਼ਰੂਰਤਮੰਦ ਹੈ, ਗਰੀਬ ਤੋਂ ਭਾਵ ਨਹੀਂ ਜ਼ਰੂਰਤਮੰਦ ਹੈਗਾ, ਉਹ ਕਿਸੇ ਵੀ ਕੌਮ ਦਾ ਹੈਗਾ, ਕਿਸੇ ਵੀ ਜਾਤੀ ਧਰਮ ਦਾ ਹੈਗਾ, ਉਹਦੀ ਮਦਦ ਬਿਨਾਂ ਕਿਸੇ ਭੇਦਭਾਵ ਤੋਂ ਕਰਦੇ ਨੇ, ਸਿਰਫ ਇਸ ਕਰਕੇ ਕਿ ਉਹਦੀ ਜ਼ਰੂਰਤ ਹੈ, ਜ਼ਰੂਰਤਮੰਦ ਦੀ ਜ਼ਰੂਰੀ ਪੂਰੀ ਕੀਤੀ ਜਾ ਰਹੀ ਹੈ। ਮਕਾਨ ਬਣ ਰਹੇ ਨੇ, ਮਕਾਨ ਬਣਾਉਣ ਦਾ ਮਕਸਦ ਇਹ ਹੈਗਾ, ਜਿਹਦੀ ਪੁਸ਼ਤਾਂ ਹੀ ਲੰਘ ਗਈਆਂ, ਮਕਾਨ ਨਹੀਂ ਬਣਾ ਪਏ, ਜਦੋਂ ਮਕਾਨ ਬਣਦਾ ਤਾਂ ਉਹਨੂੰ ਪਤਾ ਲੱਗਦਾ ਹੈਗਾ ਕਿ ਮੈਨੂੰ ਕੀ ਮਿਲਿਆ ਹੈਗਾ। ਤੇ ਇਹ ਸਕੂਨ ਜਦੋਂ ਉਹ ਮਕਾਨ ਬਣਦਾ ਉਹ ਮਿਲਦਾ, ਤਾਂ ਇਹਨਾਂ ਨੂੰ ਕਹਿੰਦੇ ਨੇ ਕਿ ਮੈਂ ਸਵੇਰੇ ਉੱਠ ਕੇ ਸੋਚਦਾ ਕਿ ਹੁਣ ਅੱਗੇ ਹੋਰ ਕੀ ਕਰਨਾ ਹੈਗਾ। ਤੇ ਇਹ ਉਹ ਕੰਮ ਨੇ ਜਿਹੜੇ ਸਕੂਨ ਦਿੰਦੇ ਨੇ, ਪਰ ਲੋਕਾਂ ਨੂੰ ਜਿਹੜੇ ਲੋਕ ਹੈਗੇ ਨੇ ਉਹਨਾਂ ਦੇ ਮਨਾਂ ਨੂੰ ਸ਼ਾਂਤੀ ਦਿੰਦੇ ਕਿ ਅਸੀਂ ਆਪਣੀ ਚੀਜ਼ ਸਾਨੂੰ ਕੋਈ ਮਿਲ ਗਈ ਹੈਗੀ ਹੈ। ਤੇ ਇਸ ਤਰ੍ਹਾਂ ਹੀ ਜਿਹੜਾ sarbat da bhala trust ਹੈਗਾ ਉਹ ਕੰਮ ਕਰਦਾ ਹੈ ਤੇ ਅੱਗੇ ਨੂੰ ਵੀ ਕੰਮ ਕਰਦਾ ਰਹੇਗਾ। ਤੇ ਮੈਨੂੰ ਦਿਓ ਇਜਾਜ਼ਤ, ਤੇ ਤੁਹਾਨੂੰ ਫਿਰ ਕਿਸੇ ਹੋਰ ਵਿਸ਼ੇਸ਼ ਵਿਅਕਤੀ ਨਾਲ ਕਰਾਵਾਂਗੇ ਮੁਲਾਕਾਤ।